ਸਾਡੀ ਆਪਣੀ ਸਿੰਗਲ ਫਰਮ ਸੀ 2008 ਤੋਂ। ਇਹ 2018 ਤੱਕ ਸਿੰਗਲ ਸੀ। 2018 ਚ ਸਤਪਾਲ ਸ਼ਰਮਾ ਨੂੰ ਪਾਰਟਨਰ ਬਣਾਇਆ ਸੀ। ਇਹ ਸਾਡੇ ਕੋਲ ਪਹਿਲਾਂ ਵਰਕਰ ਸੀ, ਕੰਮ ਕਰਦਾ ਸੀ, ਸੈਂਪਲ ਮਾਸਟਰ।
ਸੀਸੀ ਲਿਮਟ ਹੈ ਉਹ ਫੈਕਟਰੀ ਦੇ ਨਾਮ ਤੇ ਹੈ ਉਸ?
ਨਹੀਂ, ਮੇਰੇ ਇਸ ਘਰ ਦੇ ਨਾਮ ਦੇ ਉੱਤੇ ਇਹਨਾਂ ਨੇ ਲੋਨ ਚੱਕਿਆ ਸੀ। ਸੀਸੀ ਲਿਮਿਟ ਜਿਹੜੀ ਘਰ ਦੇ ਉੱਤੇ ਲੈ ਕੇ ਉਹ ਬਿਲਡਿੰਗ ਤੇ ਲਗਾਇਆ, ਪ੍ਰੋਫਿਟ ਸਾਰਾ ਲਗਾਇਆ ਇਹਨਾਂ ਨੇ ਬਿਲਡਿੰਗ ਤੇ।
ਠੀਕ।
ਪਹਿਲਾਂ ਰੈਂਟ ਤੇ ਸੀ, ਫਿਰ ਇੱਥੇ ਲੈ ਕੇ ਆਏ। ਇਹਨੇ ਕਿਹਾ ਕਿ ਮੇਰੇ ਕੋਲ 250 ਗਜ਼ ਦਾ ਪਲਾਟ ਪਿਆ ਆ, ਤੁਸੀਂ ਫੈਕਟਰੀ ਉੱਥੇ ਬਣਾ ਲਓ। ਉੱਥੇ ਫੈਕਟਰੀ ਬਣਾਈ ਸੀ ਇਹਨਾਂ ਨੇ, ਪੈਸਾ ਸਾਰਾ ਇਹਨਾਂ ਨੇ ਲਗਾਇਆ ਫੈਕਟਰੀ ਤੇ। ਦੋ ਜਾਂ ਤਿੰਨ ਵੈਂਡਰ ਵੀ ਹੈਗੇ ਆ ਅੰਦਰ ਔਰ ਬਾਕੀ ਫਲੈਟ ਮਸ਼ੀਨ ਵੀ ਹੈਗੀ ਆ, ਸਾਰਾ ਫਰਨੀਚਰ ਹੈ, ਇੱਥੋਂ ਤੱਕ ਕਿ ਅੰਦਰ ਫਿਲਟਰ ਪਾਣੀ ਵਾਲਾ ਲੱਗਾ ਹੋਇਆ ਤੱਕ, ਵਰਕਰ ਲਈ ਚਾਹ ਬਣਾਉਣ ਲਈ ਗੈਸੀ ਚੁੱਲ੍ਹਾ ਤੱਕ ਸਭ ਸਾਡਾ ਆ।
ਜੀ।
ਅਸੀਂ ਫੈਕਟਰੀ ਗਏ, ਇਹਨੇ ਇੰਨਾ ਹਰਾਸਮੈਂਟ ਕੀਤਾ ਉੱਥੇ। ਮੈਨੂੰ ਕਹਿੰਦਾ ਝਾੜੂ ਲਗਾਓ ਉੱਥੇ ਫੈਕਟਰੀ 'ਚ। ਕੁੜੀ ਨੇ ਵਰਕਰਸ ਦੀ ਤਰ੍ਹਾਂ ਉੱਥੇ ਵੈਂਡਰ ਤੇ ਭਰਾਈ ਕੀਤੀ ਮਾਲ ਦੀ। ਜਦੋਂ ਇਹਨੂੰ ਪਤਾ ਲੱਗਿਆ, ਕੁੜੀ ਨੇ ਹਿਸਾਬ ਕਿਤਾਬ ਮੰਗਿਆ, ਇਹਨੇ ਹਿਸਾਬ ਕਿਤਾਬ ਨਹੀਂ ਦਿੱਤਾ ਸਾਨੂੰ। ਫਿਰ ਇਹਨੇ ਜ਼ਲੀਲ ਕਰਕੇ ਵਰਕਰਸ ਦੇ ਸਾਹਮਣੇ ਇਹਨੇ ਸਾਨੂੰ ਫੈਕਟਰੀ ਚੋਂ ਬਾਹਰ ਕੱਢਿਆ ਸੀ।
ਸੋ ਸਤਿ ਸ੍ਰੀ ਅਕਾਲ ਜੀ, ਅੱਜ ਫਿਰ ਇੱਕ ਨਵੇਂ ਮੁੱਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਕਿਸੇ ਰਿਸ਼ਤੇਦਾਰ ਨਾਲ, ਦੋਸਤ ਨਾਲ ਬਹੁਤ ਪਿਆਰ ਕਰਦੇ ਹੋ, ਉਹਦੇ ਤੇ ਬੜਾ ਵਿਸ਼ਵਾਸ ਕਰਦੇ ਹੋ ਤੇ ਉਹਦੇ ਨਾਲ ਕੋਈ ਵੀ ਬਿਜ਼ਨਸ ਸਾਂਝਾ ਕਰਦੇ ਹੋ, ਤਾਂ ਉਸ ਤੋਂ ਪਹਿਲਾਂ ਇਹ ਜਿਹੜੀ ਕਹਾਣੀ ਹੈ, ਜਿਹੜੀ ਅੱਜ ਦੀ ਸਟੋਰੀ ਹੈ, ਇਹ ਜ਼ਰੂਰ ਸੁਣ ਲਓ, ਨਹੀਂ ਤਾਂ ਤੁਹਾਡਾ ਪਰਿਵਾਰ ਵੀ ਐਵੇਂ ਰੁਲ ਸਕਦਾ ਹੈ। ਆਓ ਗੱਲਬਾਤ ਕਰਾਉਂਦੇ ਆ ਇੱਕ ਤੁਹਾਡੀ ਇੱਕ ਅਜਿਹੀ ਮਹਿਲਾ ਨਾਲ ਜਿਹੜੀ ਅੱਜ ਉਹਨਾਂ ਦੇ ਪਤੀ ਦੀ ਡੈਥ ਤੋਂ ਬਾਅਦ ਇੱਕ ਅਰਬਾਂ ਰੁਪਏ ਦੀ ਮਾਲਕ ਜਿਹੜੀ ਲੇਡੀਜ਼ ਹੈ, ਅੱਜ ਉਹ ਕਿਵੇਂ ਆਪਣੀ ਜਿਹੜੀ ਪ੍ਰਾਪਰਟੀ ਹੈ, ਜਿਹੜੀ ਆਪਣੀ ਉਹਦੀ ਮਸ਼ੀਨਰੀ ਹੈ, ਉਹਦੇ ਲਈ ਕਿਵੇਂ ਦਰ ਦਰ ਦੀ ਠੋਕਰਾਂ ਖਾ ਰਹੀ ਹੈ। ਕਦੇ ਥਾਣੇ ਜਾਂਦੀ ਹੈ, ਕਦੇ ਸੀਪੀ ਦਫ਼ਤਰ ਜਾਂਦੀ ਹੈ, ਲੇਕਿਨ ਕਿਤੇ ਵੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਸੁਣਵਾਈ ਹੈ, ਉਹਦਾ ਕਹਿਣਾ ਹੈ ਕਿ ਨਹੀਂ ਹੋ ਪਾ ਰਹੀ। ਆਓ ਗੱਲਬਾਤ ਕਰਾਉਂਦੇ ਹਾਂ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਕਿਰਨ ਵਰਮਾ।
ਅੱਛਾ ਕਿਰਨ ਜੀ, ਇਹ ਦੱਸੋ ਕਿ ਇਹ ਜਿਹੜੀ ਤੁਹਾਡੀ ਫਰਮ ਹੈ, ਇਹਦੇ 'ਚ ਜਦੋਂ ਇਹ ਕਦੋਂ ਤੋਂ ਰਜਿਸਟਰਡ ਹੋਈ ਹੈ ਜੀ ਇਹ?
ਇਹ ਸਾਡੀ ਆਪਣੀ ਸਿੰਗਲ ਫਰਮ ਸੀ 2008 ਤੋਂ। ਇਹ 2018 ਤੱਕ ਸਿੰਗਲ ਸੀ। 2018 ਚ ਸਤਪਾਲ ਸ਼ਰਮਾ ਨੂੰ ਪਾਰਟਨਰ ਬਣਾਇਆ ਸੀ। ਇਹ ਸਾਡੇ ਕੋਲ ਪਹਿਲਾਂ ਵਰਕਰ ਸੀ, ਕੰਮ ਕਰਦਾ ਸੀ, ਸੈਂਪਲ ਮਾਸਟਰ।
ਜੀ, ਉਸ ਤੋਂ ਬਾਅਦ ਜਦੋਂ ਹੋ ਗਿਆ ਇਹ ਜਿਹੜੀ ਤੁਹਾਡੀ ਜਿਹੜੀ ਫਰਮ ਜਿੱਥੇ ਇਹ ਫੈਕਟਰੀ ਬਣੀ ਹੋਈ ਹੈ, ਉਸ ਟਾਈਮ ਜਦੋਂ ਇਹਨਾਂ ਨੂੰ ਪਾਰਟਨਰ ਬਣਾਇਆ, ਉਦੋਂ ਇਹ ਫਰਮ ਸੀ ਜਾਂ ਕਿਤੇ ਕਿਰਾਏ ਤੇ, ਰੈਂਟ ਤੇ ਤੁਸੀਂ ਚਲਾ ਰਹੇ ਸੀ ਇਹਨੂੰ?
ਹਾਂਜੀ। ਪਹਿਲਾਂ ਰੈਂਟ ਤੇ ਸੀ, ਫਿਰ ਇੱਥੇ ਲੈ ਕੇ ਆਏ। ਇਹਨੇ ਕਿਹਾ ਕਿ ਮੇਰੇ ਕੋਲ 250 ਗਜ਼ ਦਾ ਪਲਾਟ ਪਿਆ ਆ, ਤੁਸੀਂ ਫੈਕਟਰੀ ਉੱਥੇ ਬਣਾ ਲਓ। ਉੱਥੇ ਫੈਕਟਰੀ ਬਣਾਈ ਸੀ ਇਹਨਾਂ ਨੇ, ਪੈਸਾ ਸਾਰਾ ਇਹਨਾਂ ਨੇ ਲਗਾਇਆ ਫੈਕਟਰੀ ਤੇ।
ਯਾਨੀ ਜਿਹੜੀ ਜਗ੍ਹਾ ਸੀ ਉਹ ਸਤਪਾਲ ਦੀ ਸੀਗੀ ਤੇ ਜਿਹੜਾ ਪੈਸਾ ਸੀ ਉਹ ਤੁਹਾਡੇ ਹਸਬੰਡ ਨੇ ਲਗਾਇਆ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਫਿਰ ਸਭ ਕੁਝ ਠੀਕ ਚੱਲਦਾ ਰਿਹਾ। ਕਿੰਨਾ ਟਾਈਮ ਠੀਕ ਚੱਲਦਾ ਰਿਹਾ?
ਕੁਛ ਵੀ ਨਹੀਂ, ਪਿਛਲੀ ਫੈਕਟਰੀ ਇਹ ਬਣੀ ਹੈ, 2022 ਦੇ ਵਿੱਚ ਮਈ 'ਚ, 2023 ਮਾਰਚ ਦੇ ਵਿੱਚ ਸ਼ਿਫਟ ਕੀਤੀ ਹੈ ਇੱਧਰ ਫੈਕਟਰੀ। 2000 ਜਨਵਰੀ ਤੋਂ ਮੇਰੇ ਹਸਬੰਡ ਕੰਮ ਤੇ ਨਹੀਂ ਗਏ, ਉਹ ਬਿਮਾਰ ਸੀ। ਇਹੀ ਦੇਖਦਾ ਸੀ ਸਾਰੀ ਫੈਕਟਰੀ, ਮਸ਼ੀਨਰੀ, ਸਭ ਕੰਮ ਇਹਦੇ ਹਵਾਲੇ ਹੈ। ਮੇਰੀ ਸਾਰੀ ਮਸ਼ੀਨਰੀ ਇਹ ਸਾਂਭ ਕੇ ਬੈਠਾ ਹੋਇਆ ਹੁਣ।
ਕਿੰਨੀਆਂ ਮਸ਼ੀਨਾਂ ਨੇ ਉੱਥੇ? ਵੱਡੀਆਂ ਸਟੋਲ ਮਸ਼ੀਨਾਂ ਦੱਸੀਆਂ ਜਾ ਰਹੀਆਂ ਜਿਵੇਂ।
ਹਾਂਜੀ, ਸਟਾਲ ਮਸ਼ੀਨ 8 ਹੈ, ਵੱਡੀਆਂ ਮਸ਼ੀਨਾਂ ਆ, ਬਾਕੀ ਅੰਦਰ ਵੈਂਡਰ ਹੈ, ਛੋਟੀ ਮਸ਼ੀਨਰੀ, ਸਿਲਾਈ ਮਸ਼ੀਨਾਂ ਵੀ ਪਈਆਂ ਹੋਈਆਂ ਆ।
ਕਿੰਨੀਆਂ ਕੁ ਸਿਲਾਈ ਮਸ਼ੀਨਾਂ ਹੈਗੀਆਂ, ਓਵਰਲਾਕ ਵਗੈਰਾ, ਸੋ ਟੋਟਲ ਕਿੰਨੀਆਂ ਕੁ ਮਸ਼ੀਨਾਂ ਹੋਣਗੀਆਂ?
ਟੋਟਲ ਮਸ਼ੀਨਰੀ ਚਾਰ ਦੂਜੀਆਂ ਸਿਲਾਈ ਦੀਆਂ ਮਸ਼ੀਨਾਂ ਆ ਤੇ ਅੰਦਰ ਦੋ ਜਾਂ ਤਿੰਨ ਵੈਂਡਰ ਵੀ ਹੈਗੇ ਆ ਅੰਦਰ ਔਰ ਬਾਕੀ ਫਲੈਟ ਮਸ਼ੀਨ ਵੀ ਹੈਗੀ ਆ। ਸਾਰਾ ਫਰਨੀਚਰ ਹੈ, ਇੱਥੋਂ ਤੱਕ ਕਿ ਅੰਦਰ ਫਿਲਟਰ ਪਾਣੀ ਵਾਲਾ ਲੱਗਾ ਹੋਇਆ ਤੱਕ, ਵਰਕਰ ਲਈ ਚਾਹ ਬਣਾਉਣ ਲਈ ਗੈਸੀ ਚੁੱਲ੍ਹਾ ਤੱਕ ਸਭ ਸਾਡਾ ਆ।
ਹੁਣ ਉਹਨਾਂ ਦਾ ਕੀ ਕਹਿਣਾ ਜੋ ਤੁਹਾਡੀ ਹਸਬੰਡ ਦੀ ਡੈਥ ਹੋ ਗਈ, ਤੁਸੀਂ ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹ ਜਿਹੜਾ ਬੰਦਾ ਹੈ ਤੁਹਾਡੇ ਨਾਲ ਧੋਖਾ ਕਰ ਰਿਹਾ ਹੈ?
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ। ਮੇਰੇ ਹਸਬੰਡ ਐਡਮਿਟ ਸੀ ਹਸਪੀਟਲ ਦਿੱਲੀ ਤੇ ਇਹਨੇ 10 ਜੂਨ ਨੂੰ ਇਹਨਾਂ ਦੀ ਡੈਥ ਹੋਈ ਆ, 5 ਜੂਨ ਨੂੰ ਇਹਨੇ ਮੈਨੂੰ ਡੀਡ ਭੇਜੀ ਹੈ, ਰਿਟਾਇਰਮੈਂਟ ਡੀਡ। ਸਾਡੇ ਆਪਣੀ ਫਰਮ ਦੇ ਵਿੱਚੋਂ ਮੇਰੇ ਹਸਬੰਡ ਨੂੰ ਰਿਟਾਇਰ ਕਰ ਰਹੇ ਆ, ਸਾਈਨ ਕਰਕੇ ਭੇਜੀ ਹੈ। ਮੇਰੇ ਕੋਲ WhatsApp ਤੇ ਵੀ ਪ੍ਰੂਫ ਪਏ ਆ।
ਨਹੀਂ, ਇਹ ਰਿਟਾਇਰ ਕਿਵੇਂ ਕਰ ਸਕਦੇ? ਇੱਕ ਪਾਰਟਨਰ ਦੂਜੇ ਪਾਰਟਨਰ ਨੂੰ ਰਿਟਾਇਰ ਕਿਵੇਂ ਕਰ ਗਿਆ?
ਓਨਰ ਨੂੰ ਰਿਟਾਇਰ ਕਰ ਰਹੇ ਆ ਇਹ। ਪਤਾ ਨਹੀਂ ਹੁਣ ਮੈਨੂੰ ਤਾਂ ਰਿਟਾਇਰਮੈਂਟ ਡੀਡ ਭੇਜੀ ਇਹਨਾਂ ਨੇ, ਮੈਨੂੰ ਨਹੀਂ ਪਤਾ ਸੀਗਾ, ਮੈਂ ਇੰਨੀ ਨਹੀਂ ਪੜ੍ਹੀ ਲਿਖੀ। ਮੈਂ ਹਸਪੀਟਲ ਤੋਂ ਬੱਚਿਆਂ ਨੂੰ ਪੁੱਛਿਆ ਭੇਜ ਕੇ WhatsApp ਤੇ ਕਿ ਇਹ ਕੀ ਹੈ। ਉਹਨਾਂ ਨੇ ਕਿਹਾ ਕਿ ਪਾਪਾ ਨੂੰ ਰਿਟਾਇਰ ਕਰ ਰਹੇ ਆ। ਫਿਰ ਮੈਂ ਬੱਚਿਆਂ ਨੂੰ ਕਿਹਾ, ਇਹਨਾਂ ਨੂੰ ਕੋਈ ਪ੍ਰੂਫ ਨਾ ਦਈਓ ਤੁਸੀਂ, ਇਹ ਤੇਰੇ ਪਾਪਾ ਨੂੰ ਰਿਟਾਇਰਮੈਂਟ ਕਿੱਦਾਂ ਕਰ ਸਕਦੇ?
ਚਲੋ, ਰੋ ਨਾ, ਕੋਈ ਗੱਲ ਨਹੀਂ। ਦੇਖੋ, ਦੁਨੀਆ 'ਚ ਹਰ ਚੀਜ਼ ਦਾ ਹੱਲ ਹੈ। ਜਿਹੜੀ ਝੂਠ ਹੁੰਦੀ ਹੈ ਨਾ, ਉਹ ਤੁਹਾਨੂੰ ਕੁਝ ਟਾਈਮ ਲਈ ਪਰੇਸ਼ਾਨ ਜ਼ਰੂਰ ਕਰ ਸਕਦੀ ਹੈ, ਲੇਕਿਨ ਤੁਹਾਨੂੰ ਹਰਾ ਨਹੀਂ ਸਕਦੀ। ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਹੈ, ਅੱਜ ਨਹੀਂ ਤੇ ਕੱਲ ਹੋਏਗੀ।
ਅਸੀਂ ਫੈਕਟਰੀ ਗਏ, ਇਹਨੇ ਇੰਨਾ ਹਰਾਸਮੈਂਟ ਕੀਤਾ ਉੱਥੇ, ਮੈਨੂੰ ਕਹਿੰਦਾ ਝਾੜੂ ਲਗਾਓ ਉੱਥੇ ਫੈਕਟਰੀ 'ਚ। ਕੁੜੀ ਨੇ ਵਰਕਰਸ ਦੀ ਤਰ੍ਹਾਂ ਉੱਥੇ ਵੈਂਡਰ ਤੇ ਭਰਾਈ ਕੀਤੀ ਮਾਲ ਦੀ। ਜਦੋਂ ਇਹਨੂੰ ਪਤਾ ਲੱਗਿਆ, ਕੁੜੀ ਨੇ ਹਿਸਾਬ ਕਿਤਾਬ ਮੰਗਿਆ, ਇਹਨੇ ਹਿਸਾਬ ਕਿਤਾਬ ਨਹੀਂ ਦਿੱਤਾ ਸਾਨੂੰ। ਫਿਰ ਇਹਨੇ ਜ਼ਲੀਲ ਕਰਕੇ ਵਰਕਰਸ ਦੇ ਸਾਹਮਣੇ ਇਹਨੇ ਸਾਨੂੰ ਫੈਕਟਰੀ ਚੋਂ ਬਾਹਰ ਕੱਢਿਆ ਸੀ।
ਤੁਸੀਂ ਜਿਹੜੀ ਇਹ ਫੈਕਟਰੀ ਇੱਥੇ ਜਿਹੜੀ ਤੁਹਾਡੀ, ਮਤਲਬ ਤੁਸੀਂ ਕਹਿ ਰਹੇ ਕਿ 2008 ਤੋਂ ਇਹ ਰਜਿਸਟਰਡ ਹੋਈ, ਉਸ ਤੋਂ ਪਹਿਲਾਂ ਤੁਹਾਡੀ ਰੈਂਟ ਤੇ ਚੱਲਦੀ 2018 ਤੱਕ ਮਤਲਬ ਨਾ?
ਹਾਂਜੀ, ਰੈਂਟ ਤੇ ਸੀ।
ਉਸ ਤੋਂ ਬਾਅਦ ਤੁਸੀਂ ਇਹ ਸਤਪਾਲ ਦੀ ਜਗ੍ਹਾ ਸੀ ਤੇ ਤੁਸੀਂ ਪੈਸਾ ਖਰਚ ਕੇ ਉੱਥੇ ਬਿਲਡਿੰਗ ਬਿਲਡ ਅਪ ਕੀਤੀ, ਫੈਕਟਰੀ ਬਣਾਈ।
ਹਾਂਜੀ।
ਜਿਹਦਾ ਤੁਹਾਡੇ ਕੋਲ ਜਦੋਂ ਫੈਕਟਰੀ ਬਣਾਈ, ਕੋਈ ਕਾਰਪੋਰੇਸ਼ਨ ਵਾਲੇ ਬੰਦੇ ਨਹੀਂ ਆਏ? ਉਹਨਾਂ ਨੇ ਕੋਈ ਚਲਾਨ ਨਹੀਂ ਕੱਟਿਆ ਤੁਹਾਡਾ ਕਿ ਵੀ ਤੁਸੀਂ ਇਲੀਗਲ ਜਗ੍ਹਾ ਤੇ ਫੈਕਟਰੀ ਬਣਾ ਰਹੇ ਹੋ ਜਾਂ ਇਸ ਤਰ੍ਹਾਂ ਦਾ ਕੁਝ?
ਆਇਆ, ਚਲਾਨ ਆਇਆ, ਇਹਨਾਂ ਦੇ ਨਾਮ ਤੇ ਸੀ ਚਲਾਨ, ਇਹਨਾਂ ਦੇ ਨਾਮ ਤੇ ਆਇਆ।
ਦੇਖੋ ਕਿੱਥੇ ਹੈ ਚਲਾਨ, ਦਿਖਾਓ।
ਆ ਦੇਖੋ, ਇਹਨਾਂ ਦੇ ਨਾਮ ਤੇ ਚਲਾਨ ਆਇਆ। ਬਿੱਟੂ ਨਾਮ ਤੋਂ ਇਹਨਾਂ ਨੂੰ ਸਾਰੇ ਜਾਣਦੇ ਆ।
ਯਾਨੀ ਇਹਨਾਂ ਦਾ ਨਾਮ ਬਿੱਟੂ ਸੀਗਾ?
ਹਾਂਜੀ, ਵੈਸੇ ਇਹਨਾਂ ਦਾ ਫਰਮ ਲੌਜਿਸ ਫੈਸ਼ਨ ਨਰਿੰਦਰ ਸਿੰਘ ਵਰਮਾ, ਪਰ ਇਹਨਾਂ ਨੂੰ ਸਾਰੇ ਬਿੱਟੂ ਨਾਮ ਤੋਂ ਹੀ ਜਾਣਦੇ ਸੀ।
ਯਾਨੀ ਜਦੋਂ ਉੱਥੇ ਮੁਲਾਜ਼ਮ ਆਏ ਤੇ ਉਹਨਾਂ ਨੇ ਦੱਸਿਆ ਜੀ ਕਿ ਬਿੱਟੂ ਬਾਊ ਦੀ ਫੈਕਟਰੀ ਹੈ, ਉਹਨਾਂ ਨੇ ਚਲਾਨ ਜਿਹੜਾ ਬਿੱਟੂ ਦੇ ਨਾਂ ਦਾ ਬਣਾਇਆ।
ਬਿੱਟੂ ਨਾਮ ਤੇ ਕੱਟਿਆ ਇਹ ਚਲਾਨ ਇਹਨਾਂ ਨੇ।
ਠੀਕ ਹੈ। ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਜਦੋਂ ਗਏ ਹੋ, ਤੁਸੀਂ ਇਹਨਾਂ ਕੋਲ ਹਿਸਾਬ ਮੰਗਿਆ ਤੇ ਇਹਨਾਂ ਨੇ ਹਿਸਾਬ ਦੇਣ ਤੋਂ ਮਨਾ ਕੀਤਾ ਜਾਂ ਕੀ ਚੱਕਰ ਕੀ ਬਣਿਆ ਅੱਗੇ ਸਰ?
ਨਹੀਂ, ਇਹਨਾਂ ਨੇ ਸਾਨੂੰ ਕੋਈ ਹਿਸਾਬ ਨਹੀਂ ਦਿੱਤਾ। ਇਹਨਾਂ ਨੇ ਬੱਚਿਆਂ ਨੇ ਜਿਹੜਾ ਉੱਥੋਂ ਮਤਲਬ ਕਿ ਜਿਹੜਾ ਬਾਹਰ ਤਾਂ ਰੱਖਦੇ ਆ, ਬਾਕੀ ਇਹ ਤਾਲੇ ਅੰਦਰ ਰੱਖਦੇ ਆ, ਜਿਹੜਾ ਬਾਹਰ ਪਿਆ ਸੀ ਹਿਸਾਬ ਦੇਖਿਆ, ਹਿਸਾਬ ਦੇ ਵਿੱਚ ਵੀ ਇਹਨਾਂ ਨੇ ਗੜਬੜ ਕੀਤੀ, ਕਾਪੀ ਕੀਤੇ ਹੋਏ ਆ। ਇੱਕ ਇਹ, ਇੱਕ ਚੰਦਰ ਸ਼ੇਖਰ, ਇਹ ਦੋ।
ਚੰਦਰ ਸ਼ੇਖਰ ਅਕਾਊਂਟੈਂਟ ਹੈ?
ਅਕਾਊਂਟੈਂਟ ਹੈ ਸਰ।
ਤੁਸੀਂ ਚੰਦਰ ਸ਼ੇਖਰ ਪਹਿਲਾਂ ਤੋਂ ਅਕਾਊਂਟੈਂਟ ਹੈ ਤੁਹਾਡੇ ਕੋਲ ਜਾਂ ਉਹਨਾਂ ਦੀ ਡੈਥ ਤੋਂ ਬਾਅਦ ਇਹਨਾਂ ਨੇ ਚੇਂਜ ਕੀਤਾ ਹੈ?
ਮੈਨੂੰ ਹੁਣ ਨਹੀਂ ਪਤਾ ਚੇਂਜ ਕੀਤਾ ਕਿ ਨਹੀਂ ਇਹਨਾਂ ਨੇ ਕੀਤਾ, ਪਰ ਜਦ ਤੱਕ ਮੈਂ ਫੈਕਟਰੀ ਗਈ ਹਾਂ ਤਦ ਤੱਕ ਚੰਦਰ ਸ਼ੇਖਰ ਵੀ ਆਇਆ ਸੀ। ਇੱਕ ਦਿਨ ਮੈਂ ਉਹਨੂੰ ਕਿਹਾ, ਕੁੜੀ ਨੇ ਪੁੱਛਿਆ ਸੀ ਕਿ ਅੰਕਲ ਕੀ ਹਿਸਾਬ ਕਿਤਾਬ ਹੈ? ਕਹਿੰਦਾ ਮੈਨੂੰ ਨਹੀਂ ਪਤਾ ਜੀ, ਮਾਸਟਰ ਜੀ ਨੂੰ, ਇਹਨਾਂ ਨੂੰ, ਪੰਡਤ ਜੀ ਨੂੰ ਪਤਾ ਹੋਏਗਾ। ਪੰਡਤ ਜੀ ਕਹਿੰਦਾ।
ਤੁਹਾਡੇ ਕੋਲ ਇੱਕ ਵਰਕਰ ਕੰਮ ਕਰਦਾ ਸੀ, ਤੁਸੀਂ ਉਸ ਨੂੰ ਪਾਰਟਨਰ ਬਣਾ ਲਿਆ ਤਬੀਅਤ ਖਰਾਬ ਹੋਣ ਕਰਕੇ, ਉਸ ਤੋਂ ਬਾਅਦ?
ਨਹੀਂ, ਪਾਰਟਨਰ ਇਹ ਪਹਿਲਾਂ ਬਣਿਆ ਸੀਗਾ, 2018 ਚ ਪਾਰਟਨਰ ਬਣਿਆ ਸੀਗਾ। ਇਹਨੂੰ 2018 ਚ ਪਾਰਟਨਰ ਤਾਂ ਬਣਾਇਆ ਸੀ, ਇਹ ਸੈਂਪਲ ਮਾਸਟਰ ਸੀ, ਇਹਨੇ ਵਿਸ਼ਵਾਸ ਜਿੱਤਿਆ ਸੀ। ਕਹਿੰਦਾ ਸੀ ਕਿ ਕੰਮ ਦੇ ਵਿੱਚ ਹੋਰ ਪ੍ਰੋਫਿਟ ਹੋਏਗਾ, ਵਾਧਾ ਹੋਏਗਾ, ਲਾਸ ਔਰ ਪ੍ਰੋਫਿਟ ਚ ਪਾਰਟਨਰ ਹੈ, ਹੋਰ ਇਹ ਕਿਸੇ ਚੀਜ਼ ਚ ਪਾਰਟਨਰ ਨਹੀਂ। ਮੇਰੇ ਕੋਲ ਕਾਗਜ਼ ਵੀ ਪਏ ਆ।
ਯਾਨੀ ਜਗ੍ਹਾ ਉਹਨਾਂ ਦੀ, ਉਸ ਤੋਂ ਬਾਅਦ ਜੋ ਵੀ ਕੁਝ ਉੱਥੇ ਲੱਗਿਆ, ਮੀਟਰ ਲੱਗਿਆ, ਸਭ ਕੁਝ ਲਿਆ। ਜਿਹੜਾ ਮੀਟਰ ਆ ਉਹ ਕਿਹਨਾਂ ਦੇ ਨਾਮ ਤੇ ਬਿਜਲੀ ਦਾ ਮੀਟਰ?
ਉਹ ਵੀ ਉਹਨਾਂ ਨੇ ਆਪਣੇ ਨਾਮ ਤੇ ਹੈ।
ਨਹੀਂ, ਤੁਹਾਡੇ ਨਾਮ ਤੇ ਕਿ ਉਹਨਾਂ ਦੇ ਨਾਮ ਤੇ?
ਨਹੀਂ, ਉਹਨਾਂ ਦੇ ਨਾਮ ਤੇ।
ਕਿਉਂਕਿ ਰਜਿਸਟਰੀ ਉਹਨਾਂ ਦੇ ਨਾਮ ਤੇ ਹੋਏਗੀ ਤਾਂ ਮੀਟਰ ਉਹਨਾਂ ਦੇ ਨਾਮ ਤੇ ਲੱਗੇਗਾ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਉਸ ਤੋਂ ਬਾਅਦ ਫਿਰ ਜਦੋਂ ਫੈਕਟਰੀ ਬਣ ਗਈ, ਉੱਥੇ ਕੰਮ ਸ਼ੁਰੂ ਹੋ ਗਿਆ ਤੇ ਤੁਹਾਡੇ ਹਸਬੰਡ ਉੱਥੇ ਗਏ ਆ ਕੁਝ ਟਾਈਮ?
ਇਹ ਸਿਰਫ ਫੈਕਟਰੀ ਜਦੋਂ ਬਿਲਡਿੰਗ ਬਣੀ ਹੈ ਪਹਿਲਾਂ ਪਹਿਲਾਂ, ਮਤਲਬ 22 ਦੇ ਵਿੱਚ ਇਹ ਗਏ ਆ, ਕਿਉਂਕਿ ਬਿਲਡਿੰਗ ਖੜੀ ਹੋਈ ਆ ਉਦੋਂ ਗਏ ਆ। 2023 ਜਨਵਰੀ ਦੇ ਵਿੱਚ ਤਾਂ ਇਹ ਗਏ ਹੀ ਨਹੀਂ ਫੈਕਟਰੀ ਉੱਥੇ।
ਬਿਲਡਿੰਗ ਨੂੰ ਬਣਾਉਣ ਲਈ ਕੋਈ ਲੋਨ ਵਗੈਰਾ ਲਿਆ ਗਿਆ ਸੀ ਜਾਂ ਫਿਰ ਮਤਲਬ ਕੈਸ਼ ਤੁਹਾਡੇ ਕੋਲ ਪੈਸਾ ਸੀ ਜਿਹਦੇ ਨਾਲ ਤੁਸੀਂ ਬਣਾਇਆ?
ਨਹੀਂ, ਮੇਰੇ ਘਰ ਦੇ ਉੱਤੇ ਸੀਸੀ ਲਿਮਿਟ ਹੈ, ਇਹਦਾ ਪੈਸਾ ਸੀਗਾ ਜਿਹੜਾ ਇਹ ਪੈਸਾ ਲੱਗਿਆ ਆ ਔਰ ਮੇਰੇ ਮਕਾਨ ਦਾ ਨੋਟਿਸ ਆਇਆ ਸੀਗਾ।
ਜਿਹੜੀ ਸੀਸੀ ਲਿਮਟ ਹੈ ਉਹ ਫੈਕਟਰੀ ਦੇ ਨਾਮ ਤੇ ਹੈ ਉਸ?
ਨਹੀਂ, ਮੇਰੇ ਇਸ ਘਰ ਦੇ ਨਾਮ ਦੇ ਉੱਤੇ ਇਹਨਾਂ ਨੇ ਲੋਨ ਚੱਕਿਆ ਸੀ। ਸੀਸੀ ਲਿਮਿਟ ਜਿਹੜੀ ਘਰ ਦੇ ਉੱਤੇ ਲੈ ਕੇ ਉਹ ਬਿਲਡਿੰਗ ਤੇ ਲਗਾਇਆ, ਪ੍ਰੋਫਿਟ ਸਾਰਾ ਲਗਾਇਆ ਇਹਨਾਂ ਨੇ ਬਿਲਡਿੰਗ ਤੇ।
ਠੀਕ ਹੈ, ਯਾਨੀ ਇਹ ਪ੍ਰੋਫਿਟ ਐਂਡ ਲੋਸ the he share, ਮਤਲਬ ਪਾਰਟਨਰ ਸੀਗਾ, ਨਥਿੰਗ ਐਲਸ, ਹੋਰ ਕਿਸੇ ਚੀਜ਼ ਦਾ ਯਾਨੀ ਮਸ਼ੀਨਰੀ ਤੁਹਾਡੀ ਹੈ, ਸਾਰਾ ਕੁਝ ਤੁਹਾਡਾ ਹੈ, ਉੱਥੇ ਇਨਫਰਾਸਟ੍ਰਕਚਰ ਜਿਹੜਾ ਵੀ ਅੰਦਰ ਲੱਗਿਆ ਉਹ ਸਾਰਾ ਕੁਝ ਤੁਹਾਡਾ ਹੈ।
ਨਹੀਂ। ਹਾਂਜੀ, ਇੱਥੋਂ ਤੱਕ।
ਕੈਂਚੀ ਤੋਂ ਲੈ ਕੇ ਸਾਰੀ ਮਸ਼ੀਨਾਂ ਤੁਹਾਡੀਆਂ ਹੈ।
ਸਾਡਾ ਆ ਸਾਰਾ ਕੁਝ।
ਜਦੋਂ ਤੁਸੀਂ ਇਹਨੂੰ ਕਿਹਾ ਵੀ ਸਾਨੂੰ, ਇਹਨਾਂ ਨੇ ਫਿਰ ਆਪ ਤੁਹਾਨੂੰ ਕਿਹਾ, ਤੁਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਮਤਲਬ ਹੁਣ ਜਿਹੜਾ ਨਾਮ ਹੈ ਆਪਾਂ ਇਕੱਠਾ ਕੰਮ ਨਹੀਂ ਕਰਨਾ ਹੈ, ਕਿਸ ਤਰ੍ਹਾਂ ਕੀ?
ਮੈਂ ਕੁਝ ਨਹੀਂ ਕਿਹਾ। ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਮੈਂ ਇਕੱਠਾ ਕੰਮ ਕਰ ਲੈਂਦੇ ਹਾਂ ਆਪਾਂ, ਮੈਂ ਫਰਮ ਆਪਣੇ ਨਾਮ ਕਰਾ ਲੈਂਦੀ ਹਾਂ, ਜਦ ਤੱਕ ਮੇਰਾ ਲੋਨ ਨਹੀਂ ਉਤਰਦਾ ਤਦ ਤੱਕ ਤੁਸੀਂ ਕੰਮ। ਇਹ ਕਹਿੰਦੇ ਸੀ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ। ਮੈਂ ਕਿਹਾ ਮੇਰੇ ਨਾਲ ਕੰਮ ਨਹੀਂ ਕਰਨਾ, ਜਦ ਤੱਕ ਮੇਰਾ ਲੋਨ ਨਹੀਂ ਉਤਰਦਾ ਤਦ ਤੱਕ ਤੁਸੀਂ ਕੰਮ ਕਰ ਲਓ, ਫਿਰ ਚਾਹੇ ਨਾ ਕਰਿਓ।
ਕਿੰਨੇ ਸਾਲ ਦਾ ਲੋਨ ਪੈਂਡਿੰਗ ਹੈ ਹਜੇ?
ਇਹ ਤਾਂ ਲਿਮਿਟ ਸੀਗੀ ਕਿ ਕਢਾਈ ਜਾਂਦੇ ਪੈਸੇ, ਕਢਾਈ ਜਾਂਦੇ ਇਹ ਉਹਦੇ ਚੋਂ।
ਠੀਕ ਹੈ। ਅੱਛਾ, ਉਸ ਤੋਂ ਬਾਅਦ ਜਦੋਂ ਤੁਹਾਨੂੰ ਇਹ ਸਾਰਾ ਕੁਝ ਹੋ ਗਿਆ, ਇਹਨਾਂ ਨੇ ਤੁਹਾਨੂੰ ਹਰ ਪਾਸੋਂ ਜਵਾਬ ਦਿੱਤਾ, ਫਿਰ ਕਾਨੂੰਨ ਦਾ ਦਰਵਾਜ਼ਾ ਖੜਕਾਇਆ, ਉੱਥੋਂ ਕੀ ਰਿਸਪੌਂਸ ਮਿਲਿਆ?
ਮੈਂ ਸੀਪੀ ਦੇ ਪੇਸ਼ ਹੋਈ ਸੀ ਫਿਰ।
ਸਭ ਤੋਂ ਪਹਿਲਾਂ ਤੁਹਾਨੂੰ ਚੌਂਕੀ ਕਿਹੜੀ ਲੱਗਦੀ ਹੈ ਜਿੱਥੇ ਫੈਕਟਰੀ ਹੈ ਉਹਨੂੰ, ਜਾਂ ਥਾਣਾ ਕਿਹੜਾ ਲੱਗਦਾ ਹੈ?
ਜਗਤਪੁਰੀ ਚੌਂਕੀ ਹੈ।
ਜਗਤਪੁਰੀ ਚੌਂਕੀ ਸਭ ਤੋਂ ਪਹਿਲਾਂ ਜਾਣਾ ਤੁਹਾਡਾ ਫਰਜ਼ ਬਣਦਾ ਸੀ, ਉੱਥੇ ਤੁਸੀਂ ਗਏ?
ਨਹੀਂ, ਮੈਂ ਪਹਿਲਾਂ ਉੱਥੇ ਨਹੀਂ ਸੀ ਗਈ। ਕਮਿਸ਼ਨਰ ਦੇ ਦਰਖਾਸਤ ਲੈ ਕੇ ਉਹਨਾਂ ਨੇ ਥਾਣੇ ਦੇ ਦਿੱਤੀ, ਥਾਣੇ ਤੋਂ ਹੈਂਡਓਵਰ ਮੇਰੇ ਕਰਕੇ ਉਹਨਾਂ ਨੇ ਇੱਧਰ ਮੈਨੂੰ, ਉਹ ਵੀ ਮੈਂ ਤਾਂ ਪਤਾ ਕਰਨ ਗਈ ਕਿ ਅੱਜ ਇੰਨੇ ਦਿਨ ਹੋ ਗਏ, ਮੇਰੀ ਸੁਣਵਾਈ ਕਿਉਂ ਨਹੀਂ ਹੋਈ।
ਥਾਣੇ ਗਈ, ਉਹਨਾਂ ਨੇ ਉੱਥੋਂ ਆਨਲਾਈਨ ਕੱਢ ਕੇ ਮੇਰੇ ਹੈਂਡ ਕਰਕੇ ਇੱਧਰ ਭੇਜ ਦਿੱਤੀ ਉਹਨਾਂ ਨੇ ਜਗਤਪੁਰੀ ਚੌਂਕੀ।
ਜੀ।
ਜਗਤਪੁਰੀ ਚੌਂਕੀ ਦੇ ਵਿੱਚ ਅਫਸਰ ਕਦੇ ਮਿਲਦੇ ਸੀ, ਫਿਰ ਕਦੇ ਨਹੀਂ ਸੀ ਮਿਲਦੇ।
ਠੀਕ ਹੈ।
ਫਿਰ ਜਦੋਂ
ਜਗਤਪੁਰੀ ਕੌਣ ਆਈਓ ਸੀਗਾ ਜਿਹੜਾ ਕੋਲ ਤੁਹਾਡਾ ਕੇਸ ਆਇਆ ਇਹ?
ਉਹ ASI Sukhwinder Singh ਦੇ ਕੋਲ ਕੇਸ ਆਇਆ ਸੀ।
ਜਿਹੜੇ ਚੌਂਕੀ ਇੰਚਾਰਜ ਨੇ?
ਹਾਂਜੀ।
ਉਹਨਾਂ ਨੇ ਫਿਰ ਤੁਹਾਨੂੰ, ਉਹਨਾਂ ਨੇ ਅਗਲੀ ਪਾਰਟੀ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਿਆ ਵੀ ਕੀ ਸਾਰੀ ਗੱਲਬਾਤ ਹੈ ਜਾਂ ਨਹੀਂ?
ਇਹ ਕਦੇ ਆਂਦਾ ਸੀ, ਕਦੇ ਨਹੀਂ ਸੀ ਆਂਦਾ। ਇਹ ਝੂਠੇ ਬਿੱਲ ਵੀ ਬਣਵਾ ਕੇ ਲੈ ਕੇ ਆਇਆ। ਉਹ ਕਹਿੰਦੇ ਐ ਕਿ ਤੈਨੂੰ ਜੋ ਮਿਲਦਾ ਬੀਬੀ, ਕਿੱਥੇ ਧੱਕੇ ਖਾਏਂਗੀ ਕੁੜੀ ਨੂੰ ਲੈ ਕੇ, ਜੋ ਤੈਨੂੰ ਮਿਲਦਾ ਲੈ ਕੇ ਕਲੀਅਰ ਕਰ। ਮੈਂ ਇਦਾਂ ਕਿੱਦਾਂ ਛੱਡਦਾ?
ਯਾਨੀ ਉਹ ਜਿਹੜੇ ਬੰਦੇ ਤੁਹਾਡਾ ਧੋਖਾ ਕੀਤਾ, ਉਹ ਬੰਦਾ ਗੱਲ ਕਹਿੰਦਾ ਇਹ?
ਉਹ ਨਹੀਂ, ਪੁਲਿਸ ਵਾਲੇ ਨੇ ਕਿਹਾ ਸੀ ਕਿ ਜੋ ਬੀਬੀ ਮਿਲਦਾ ਉਹ ਲੈ ਕੇ ਕਲੀਅਰ ਕਰ। ਤੇ ਮੇਰਾ ਇਸ ਬੰਦੇ ਨੇ ਐਕਸੀਡੈਂਟ ਵੀ ਕਰਵਾਇਆ।
ਠੀਕ ਹੈ।
ਮੈਨੂੰ ਤਾਂ ਹੁਣ ਬਾਹਰ ਜਾਂਦਿਆਂ ਵੀ ਹੁੰਦਾ ਕਿ ਇਹ ਫਿਰ ਦੁਬਾਰਾ ਐਕਸੀਡੈਂਟ ਕਰਾ ਦੂਗਾ, ਮੇਰਾ ਕੀ? ਅਗਰ ਮੈਨੂੰ ਕੁਝ ਹੋ ਗਿਆ, ਮੇਰੇ ਬੱਚੇ ਤਾਂ ਰੁੱਲ ਜਾਣਗੇ।
ਜੀ, ਤਾਂ ਉਸ ਤੋਂ ਬਾਅਦ ਜਦੋਂ ਕਮਿਸ਼ਨਰ ਤੋਂ ਮਾਰਕ ਹੋ ਕੇ ਆ ਗਈ ਇੱਥੇ, ਫਿਰ ਯਾਨੀ ਥਾਣੇ 'ਚ ਵੀ ਸੈਟਲਮੈਂਟ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਿਰਫ ਤੁਸੀਂ ਜੋ ਦਿੰਦਾ ਲੈ ਲਓ ਚੁੱਪ ਕਰਕੇ, ਹਨਾ, ਤੇ ਬਾਕੀ ਚੁੱਪ ਕਰ ਜਾਓ, ਹਨਾ?
ਹਾਂਜੀ। ਹਾਂਜੀ, ਫਿਰ ਮੈਂ ਇੱਥੋਂ ਕੇਸ ਈਓ ਵਿੰਗ ਬਦਲਾਤਾ ਕਿ ਮੇਰਾ ਇੱਥੇ ਕੇਸ ਦਾ ਨਹੀਂ ਮਾਮਲਾ ਸੁਲਝ ਰਿਹਾ ਹੈਗਾ, ਕਿਉਂਕਿ ਮੇਰੇ ਉੱਤੇ ਦਬਾਅ ਬਣ ਰਿਹਾ ਕਿ ਮੈਂ ਫੈਸਲਾ ਕਰ ਲਵਾਂ। ਮੈਂ ਕਿੱਦਾਂ ਫੈਸਲਾ ਕਰ ਲਵਾਂ ਜਦੋਂ ਸਾਰਾ ਕੁਝ ਮੇਰਾ, ਮੈਂ ਇਕੱਲੀਆਂ ਮਸ਼ੀਨਾਂ ਲੈ ਕੇ ਕੀ ਕਰਾਂ? ਮੈਨੂੰ ਤਾਂ ਇਹੀ ਹੈ।
ਕੀ ਕੀ ਦੇਣ ਨੂੰ ਤੁਹਾਨੂੰ ਤਿਆਰ ਹੈ ਇਸ ਟਾਈਮ ਉਹ?
ਉਹ ਤਾਂ ਸਿਰਫ ਚਾਰ ਮਸ਼ੀਨਾਂ ਮੈਨੂੰ ਦੇ ਰਿਹਾ ਸੀਗਾ, ਕੁਝ ਵੀ ਨਹੀਂ ਸੀ ਦੇ ਰਿਹਾ। ਮੈਂ ਚਾਹੁੰਦੀ ਹਾਂ ਕਿ ਮੇਰੀ ਸਾਰੀ ਮਸ਼ੀਨਰੀ ਮੈਨੂੰ ਮਿਲ ਜਾਵੇ, ਜੋ ਮੇਰੇ ਹਸਬੰਡ ਨੇ ਬਿਲਡਿੰਗ ਦੇ ਉੱਤੇ ਲਗਾਇਆ ਹੋਇਆ ਪੈਸਾ ਉਹ ਮਿਲ ਜਾਵੇ।
ਜੀ। ਤਕਰੀਬਨ ਕਿੰਨਾ ਪੈਸਾ ਲੱਗਿਆ ਹੋਇਆ ਤੁਹਾਡਾ ਅੰਦਾਜ਼ਾ?
ਮੇਰੇ ਹਸਬੰਡ ਨੇ 50 ਦੇ ਉੱਪਰ ਲਗਾਤਾ ਪੈਸਾ।
50,000, 50 ਲੱਖ ਪਲੱਸ ਲੱਗਿਆ ਹੋਇਆ।
50 ਲੱਖ ਤੋਂ ਪਲੱਸ ਲੱਗਾ ਪੈਸਾ ਬਿਲਡਿੰਗ ਤੇ ਮੇਰੇ ਹਸਬੰਡ ਨੇ ਲਗਾਇਆ। ਹੁਣ ਜੇ ਮੈਂ ਕੱਲਾ ਕੱਲਾ ਹਿਸਾਬ ਕਰੂੰਗੀ ਤੇ ਮੈਨੂੰ ਤਾਂ ਪਤਾ ਨਾ ਕਿੰਨੇ ਲੱਗੇ, ਕਿਉਂਕਿ ਉਸ ਦੇ ਅੱਗੇ ਬਿਲਡਿੰਗ ਦੇ ਅੱਗੇ ਖੰਭਾ ਆ ਰਿਹਾ ਸੀ, ਇਹਨਾਂ ਨੇ ਉਹ ਚੁਕਵਾਇਆ, ਉਹਦੇ ਵੀ ਪੈਸੇ ਦਿੱਤੇ। ਇਸ ਬੰਦੇ ਕੋਲ ਰਜਿਸਟਰੀ ਕਰਾਉਣ ਨੂੰ ਪੈਸੇ ਨਹੀਂ ਸੀ, ਮੇਰੇ ਹਸਬੰਡ ਨੇ ਰਾਤ ਪੈਸੇ ਲੈ ਕੇ ਘਰ ਆਏ।
ਜਿਹੜੀ ਇਹ ਤੁਹਾਡੀ ਫਰਮ ਹੈ, ਇਹਦਾ ਕੋਈ GST ਵੀ ਹੈ? GST number ਵਗੈਰਾ ਹੈਗਾ ਕੁਝ?
ਹਾਂਜੀ, GST number ਵੀ ਹੈਗਾ। ਉਹ ਦੇਖੋ, ਇਹਨਾਂ ਨੇ GST 'ਚ ਵੀ ਘਪਲਾ ਕੀਤਾ, ਆਹ ਦੇਖੋ।
ਅੱਛਾ ਜੀ, ਇਹਦੇ ਵਿੱਚ ਕੀ ਕੀਤਾ ਇਹਨਾਂ ਨੇ?
ਇਹਨਾਂ ਦੇ ਵਿੱਚ ਇਹ ਫਰਮ ਹੜੱਪਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਮੇਰੇ ਹਸਬੰਡ ਦੀ, ਆ ਦੇਖੋ, ਮੇਰੇ ਹਸਬੰਡ ਦੀ ਫੋਟੋ ਲੱਗੀ ਹੋਈ ਹੈ ਆ ਨੀਚੇ।
ਹਾਂਜੀ।
ਇਹਨਾਂ ਨੇ ਉੱਥੇ ਨਾਮ ਸਤਪਾਲ ਸ਼ਰਮਾ ਕਰ ਦਿੱਤਾ, ਸਤਪਾਲ ਨੇ ਆਪਣੀ ਫੋਟੋ ਦੇ ਨਾਲ ਇੱਥੇ ਨਰਿੰਦਰ ਸਿੰਘ ਕਰ ਦਿੱਤਾ ਨਾਮ।
ਯਾਨੀ ਕਿਤੇ ਨਾ ਕਿਤੇ ਚਲਾਕੀ ਕਰਨ ਦੀ ਕੋਸ਼ਿਸ਼ ਪੂਰੀ ਕੀਤੀ ਗਈ, ਲੇਕਿਨ ਫਿਰ ਵੀ ਕਹਿੰਦੇ ਨਕਲ ਨੂੰ ਵੀ ਅਕਲ ਚਾਹੀਦੀ ਹੈ, ਉਹ ਵੀ ਕੰਮ ਜਿਹੜਾ ਗਲਤ ਕਰ ਲਿਆ ਹੈ। ਜਿੱਥੇ ਸਤਪਾਲ ਦੀ ਫੋਟੋ ਹੋਣੀ ਚਾਹੀਦੀ ਸੀ ਉੱਥੇ ਤੁਹਾਡੇ ਹਸਬੰਡ ਦੀ ਫੋਟੋ ਹੈ, ਤੇ ਜਿੱਥੇ ਤੁਹਾਡੇ ਹਸਬੰਡ ਦੀ ਫੋਟੋ ਹੋਣੀ ਚਾਹੀਦੀ ਉੱਥੇ ਸਤਪਾਲ ਦੀ ਫੋਟੋ ਹੈ।
ਹਾਂਜੀ, ਹਾਂਜੀ, ਹਾਂਜੀ।
ਇਹੀ ਕਹਿ ਰਹੇ ਹੋ ਨਾ? ਇਹੀ ਹੋਇਆ ਹੋਇਆ ਨਾ ਇਹਦੇ 'ਚ? ਸੋ ਦੋਨੋਂ ਪਾਰਟਨਰ ਸੀ, ਦੋਨਾਂ ਨੇ ਪਾਰਟਨਰ ਲਿਖਿਆ। ਚਲੋ ਤੁਹਾਡੇ ਹਸਬੰਡ ਓਨਰ ਸੀਗੇ, ਪਰ ਇਹਦੇ ਵਿੱਚ ਦੋਨੋਂ ਪਾਰਟਨਰ ਦਿਖਾਏ ਗਏ ਆ, ਇਹ ਵੀ ਪਾਰਟਨਰ ਹੈ, ਪਾਰਟਨਰ ਹੈ।
ਓਨਰ ਹੈ ਮੇਰੇ ਹਸਬੰਡ, ਓਨਰ, ਸਾਡੀ ਆਪਣੀ ਫਰਮ ਹੈ, ਇਹ ਪਾਰਟਨਰ ਹੈ। ਪਾਰਟਨਰ ਤਾਂ ਪਾਰਟਨਰ ਇਹਨਾਂ ਨੇ ਕਰ ਦਿੱਤਾ ਨਾ ਇਹਦੇ ਵਿੱਚ।
ਅੱਛਾ, ਹੈਗਾ ਓਨਰ ਹੈ ਤੁਹਾਡੇ ਕੋਲ।
ਇਹਨੇ ਆਪ ਓਨਰ ਬਣਨ ਦੇ ਚੱਕਰ 'ਚ
ਪਿਛਲੀ ਕੋਈ GST ਵੀ ਜਿਹਦੇ ਵਿੱਚ ਇਹ ਸਿੰਗਲ ਓਨਰ ਹੋਣ, ਉਸ ਤੋਂ ਬਾਅਦ ਇਹ ਪਾਰਟਨਰ ਹੋਣ ਦੂਜੇ ਸਤਪਾਲ ਨਾਲ।
ਸਾਰੇ ਮਸ਼ੀਨਾਂ ਦੇ ਸਾਰੇ ਪੇਪਰ ਜਿੰਨੇ ਮੇਰੇ GST ਦੇ ਸੀ ਜਾਂ ਇਹਨਾਂ ਦੀਆਂ ਰਿਟਰਨਾਂ ਭਰਦੇ ਸੀ, ਸਭ ਕੁਝ ਫੈਕਟਰੀ ਪਿਆ ਸੀ। ਇਸ ਬੰਦੇ ਨੇ ਮੇਰੇ ਫੈਕਟਰੀ ਜਾਣ ਤੋਂ ਪਹਿਲਾਂ ਉੱਥੋਂ ਸਭ ਕੁਝ ਚੱਕ ਦਿੱਤਾ। ਮੈਂ ਇਹਨਾਂ ਦੇ ਸਤਾਰੀਏ ਤੋਂ ਬਾਅਦ ਫੈਕਟਰੀ ਗਈ, ਇਹਨੇ ਸਭ ਕੁਝ ਉੱਥੋਂ ਚੱਕ ਦਿੱਤਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਡਿਮਾਂਡ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਡਿਮਾਂਡ ਕਰਦੀ, ਮੇਰਾ ਹੱਕ ਮੈਨੂੰ ਮਿਲੇ। ਜੋ ਮੇਰਾ ਬਿਲਡਿੰਗ ਦੇ ਉੱਤੇ ਲੱਗਾ ਹੋਇਆ ਉਹ ਮੈਨੂੰ ਦੇ ਦੇਣ, ਮੇਰੀ ਸਾਰੀ ਮਸ਼ੀਨਰੀ ਅੰਦਰੋਂ ਦੇ ਦੇਣ। ਅੰਦਰ ਮਾਲ ਦੇ ਬੋਰੇ ਤੱਕ ਭਰੇ ਹੋਏ ਸੀਗੇ, ਉਹ ਸਾਰੇ 7-8 ਮਾਲ ਦੇ ਬੋਰੇ ਸੀਗੇ, ਉਹ ਸਾਰੇ ਅੰਦਰੋਂ ਪਤਾ ਨਹੀਂ ਹੁਣ ਹੈ ਜਾਂ ਹੈ ਨਹੀਂ। ਜਿਸ ਦਿਨ ਮੈਂ ਗਈ ਹਾਂ, ਮੈਂ ਫੈਕਟਰੀ ਦੇਖ ਕੇ ਆਈ ਹਾਂ, ਮਾਲ ਅੰਦਰ ਬੋਰੇ ਉੱਪਰ ਪਏ ਹੋਏ ਸੀ। ਇੱਥੋਂ ਤੱਕ ਕਿ ਮੇਰੇ ਹਸਬੰਡ ਅੰਦਰ ਲੱਕੜ ਵੀ ਖਰੀਦ ਕੇ ਰੱਖ ਕੇ ਗਏ ਸੀ ਕਿ ਫੈਕਟਰੀ ਨੂੰ ਸੈਟਿੰਗ ਕਰਨੀ ਹੈ ਇਹਨਾਂ ਨੇ ਉੱਪਰ, ਪਰ ਮੈਨੂੰ ਹੁਣ ਨਹੀਂ ਪਤਾ ਉੱਥੇ ਕੀ ਹੈ ਕੀ ਨਹੀਂ।
ਜਦੋਂ ਉਹਨਾਂ ਦਾ ਨੰਬਰ ਹੈਗਾ ਜਿਹਨਾਂ ਜਿਹੜੇ ਤੁਹਾਡੇ ਪਾਰਟਨਰ ਸਤਪਾਲ ਜੀ, ਤੁਹਾਡੇ ਕੋਲ ਕੋਈ ਨੰਬਰ ਹੈਗਾ?
ਹਾਂਜੀ।
ਦੋ ਮਾੜਾ ਜਿਹਾ ਨੰਬਰ ਲਓ ਇੱਕ ਵਾਰੀ। ਤਾਂ ਹੁਣ ਇਹ ਤੁਹਾਨੂੰ ਸਿਰਫ ਕੁਝ ਮਸ਼ੀਨਾਂ, ਚੰਦ ਮਸ਼ੀਨਾਂ ਦੇ ਕੇ ਮਤਲਬ ਫੈਸਲਾ ਕਰਨਾ ਚਾਹੁੰਦੇ ਆ।
ਹਾਂਜੀ, ਪਰ ਮੈਂ ਜਿਹੜਾ ਦੇਖੋ, ਇਹਨੇ ਪਿਛਲੀ ਜਨਵਰੀ ਤੋਂ ਆ ਹੁਣ ਫਰਵਰੀ ਵੀ ਨਿਕਲ ਗਈ ਹੈ, ਇਹਨੇ ਕਮਾਈ ਕੀਤੀ ਹੈ, ਮੇਰੀ ਮਸ਼ੀਨਰੀ ਤੋਂ ਕਮਾਈ ਕੀਤੀ ਹੈ, ਮੈਨੂੰ ਉਹ ਚਾਹੀਦਾ ਪ੍ਰੋਫਿਟ, ਜਦੋਂ ਕਿ ਇਹ ਲਾਸ ਔਰ ਪ੍ਰੋਫਿਟ 'ਚ ਪਾਰਟਨਰ ਹੈ। ਬਸ ਮੈਨੂੰ ਮੇਰਾ ਉਹ ਲਾਸ ਔਰ ਪ੍ਰੋਫਿਟ ਜਿਹੜਾ ਮੇਰਾ ਉਹ ਮੇਰੀ ਇਹਨੇ ਫਰਮ ਯੂਜ਼ ਕੀਤੀ ਹੈ।
ਨੰਬਰ ਦਿਓ ਜੀ ਉਹਨਾਂ ਦਾ।
ਨੰਬਰ ਉਹਨਾਂ ਦਾ 9653317536।
ਸੋ ਸਤਪਾਲ ਸ਼ਰਮਾ ਨਾਮ ਦਾ ਇੱਕ ਸ਼ਖਸ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨਾ ਚਾਹਾਂਗੇ ਕਿ ਜਿਹੜੀ ਆਖਰ ਸਾਰਾ ਜਿਹੜਾ ਮਾਜਰਾ ਇਹ ਆਖਰ ਹੈ ਕੀ। ਕੋਲ ਲਗਾਈ ਹੈ।
ਹੈਲੋ।
ਸਤਪਾਲ ਸ਼ਰਮਾ ਹੀ ਗੱਲ ਕਰ ਰਹੇ ਹੋ ਸਰ?
ਹਾਂਜੀ।
ਸਰ ਨਮਸਕਾਰ ਜੀ, ਕਰਮਵੀਰ ਸ਼ਰਮਾ ਗੱਲ ਕਰ ਰਿਹਾ ਜੀ VAN NEWS PUNJAB ਤੋਂ। ਠੀਕ ਠਾਕ ਹੋ?
ਹਾਂਜੀ ਭਾਈ, ਠੀਕ ਹੈ ਜੀ, ਤੁਸੀਂ ਸੁਣਾਓ?
ਸ਼ਰਮਾ ਜੀ, ਇੱਕ ਨਾ ਲੇਡੀਜ਼ ਹੈ ਕੋਈ, ਉਹਨਾਂ ਨੇ ਕੁਝ ਬਲੇਮ ਤੁਹਾਡੇ ਤੇ ਲਗਾਏ ਨੇ ਕਿ ਤੁਸੀਂ ਉਹਨਾਂ ਦੀ ਕੋਈ ਫਰਮ ਸੀ ਲੋਜਿਸ ਫੈਸ਼ਨ, ਉਹਦੇ 'ਚ ਤੁਸੀਂ ਕਦੇ ਕਟਰ ਮਾਸਟਰ ਹੁੰਦੇ ਸੀ, ਆਫਟਰ then sample master ਹੁੰਦੇ ਸੀ, ਮਾਫ ਕਰਨਾ, ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਪਾਰਟਨਰ ਬਣੇ। ਉਸ ਤੋਂ ਬਾਅਦ ਤੁਹਾਡੀ ਜ਼ਮੀਨ ਤੇ ਉਹਨਾਂ ਵੱਲੋਂ ਪੈਸਾ ਲਗਾ ਕੇ ਇੱਕ ਫੈਕਟਰੀ ਬਣਾਈ ਗਈ ਜਿਹਦਾ GST number ਵਗੈਰਾ ਸਾਰੇ 2008 ਤੋਂ ਲੈ ਕੇ ਉਹਨਾਂ ਦੇ ਨਾਮ ਤੇ ਨੇ, ਤੇ ਉਹਨਾਂ ਦਾ ਇਹ ਇਲਜ਼ਾਮ ਹੈ ਤੁਹਾਡੇ ਤੇ ਕਿ ਤੁਸੀਂ ਉਸ ਫਰਮ ਨੂੰ ਹੜਪਣ ਦੀ ਕੋਸ਼ਿਸ਼ ਕਰ ਰਹੇ ਹੋ, ਮਤਲਬ ਤੇ ਸਾਰਾ ਉਹਨਾਂ ਨੂੰ ਕੁਝ ਵੀ ਉਹਦੇ 'ਚ ਦੇਣ ਨੂੰ ਸਹਿਮਤ ਨਹੀਂ ਉਹਨਾਂ ਦੀ ਪਤੀ ਦੀ ਡੈਥ ਤੋਂ ਬਾਅਦ।
ਸਰ ਮੇਰੀ ਗੱਲ ਸੁਣੋ।
ਜੀ।
ਪਹਿਲੇ ਉਹ ਲੇਡੀ ਸੀਪੀ ਦੇ ਕੇਸ ਹੋਈ ਹੈ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਸਾਰੀ।
ਜੀ।
ਪੀਓ ਵਿੰਗ ਦੇ ਕੇਸ ਹੋਈ, ਉਹਨਾਂ ਨੇ ਇਨਕੁਆਇਰੀ ਸਾਰੀ ਕੀਤੀ।
ਜੀ।
ਉਸ ਤੋਂ ਬਾਅਦ ਉਸ ਲੇਡੀ ਨੇ ਕੋਰਟ ਕੇਸ ਕੀਤਾ।
ਜੀ।
ਜੋ ਸਰ ਕੋਰਟ ਆਰਡਰ ਦਊਗਾ ਉਹ ਸਹੀ ਕਰੂਗਾ, ਆਪਾਂ ਉਹਦੇ ਤੇ ਐਗਰੀ ਹੈ, ਆਪਾਂ ਉਹਦੇ ਸਹਿਮਤ ਹੈ ਉਹਨਾਂ ਨਾਲ।
ਜੀ।
ਹੁਣ ਇਹ ਲੇਡੀ ਜੇ ਜੋ ਮਰਜ਼ੀ ਬੋਲੀ ਜਾਵੇ, ਝੂਠ ਬੋਲਦੀ ਸੱਚ ਬੋਲਦੀ, ਤਾਂ ਉਹਦਾ ਜ਼ਮੀਰ ਜਾਣਦਾ ਹੈ, ਮੇਰਾ ਜਾਣਦਾ।
ਜੀ।
ਠੀਕ ਹੈ ਨਹੀਂ, ਮਤਲਬ ਬੈਟਰੀ ਉਹਦਾ ਜਦੋਂ ਕੋਰਟ ਕੇਸ ਕੀਤਾ ਤਾਂ ਕੋਰਟ ਦੇ ਉੱਪਰ ਇੱਦਾਂ ਰੱਖੇ ਨਾ ਜੀ, ਵਿਸ਼ਵਾਸ ਰੱਖੇ, ਕੋਰਟ ਫੈਸਲਾ ਦਊਗਾ, ਅੱਜ ਨਹੀਂ ਤਾਂ ਕੱਲ੍ਹ ਨੂੰ ਤਾਂ ਦਊਗਾ ਹੀ।
ਤੁਸੀਂ ਥੋੜਾ ਜਿਹਾ ਸੱਚਾਈ ਤੇ ਮਾੜਾ ਚਾਨਣਾ ਪਾਓ, ਮਤਲਬ ਸੱਚਾਈ ਹੈ ਕੀ, ਅਸੀਂ ਤੁਹਾਡਾ ਪੱਖ ਜਾਣਨਾ ਚਾਹੁੰਦੇ ਹਾਂ।
ਮੇਰੀ ਸਰ ਸੱਚਾਈ ਮੇਰੀ ਇਹੀ ਹੈ, ਜੋ ਕੋਰਟ ਕਹਿੰਦਾ, ਹੁਣ ਇਹਨੇ ਲੇਡੀ ਨੇ ਜਦੋਂ ਕੋਰਟ ਕੇਸ ਹੀ ਕਰਤਾ, ਫਿਰ ਦੱਸੋ ਉਹਦੇ 'ਚ ਕੀ ਰਹਿ ਗਿਆ?
ਨਹੀਂ, ਕੋਰਟ ਕੇਸ ਤਾਂ ਕੋਰਟ ਕੇਸ ਉਹਨਾਂ ਨੇ ਕੀਤਾ ਹੋਇਆ ਕੁਝ? ਤੁਸੀਂ ਗਏ ਹੋ ਕਦੇ ਕਿਸੇ ਤਰੀਕ ਤੇ?
ਸਰ ਹਾਂਜੀ, ਉਹਨੇ ਕੀਤਾ ਹੈ ਕੋਰਟ ਕੇਸ ਮੇਰੇ ਤੇ।
ਨਹੀਂ, ਕਿੱਥੇ ਕੀਤਾ ਹੋਇਆ, ਕਿਹੜੀ ਕੋਰਟ 'ਚ ਹੈ ਜੀ, ਕਿਹੜੇ ਜੱਜ ਕੋਲ ਹੈ?
ਸਰ, ਇੰਨਾ ਮੈਨੂੰ ਪਤਾ ਨਹੀਂ ਕਿਹੜੇ ਜੱਜ ਕੋਲ, ਉਹਨਾਂ ਨੂੰ ਪੁੱਛ ਲਓ।
ਤੁਸੀਂ ਕੋਰਟ ਦੀ ਤਰੀਕ ਤੇ ਗਏ ਹੋ ਸਰ, ਤੁਹਾਨੂੰ ਇਹਨਾਂ ਦਾ ਪਤਾ ਹੀ ਹੋਏਗਾ ਫਿਰ।
ਮੈਂ ਜਾਂਦਾ ਹੀ ਨਹੀਂ ਹੁਣ, ਮੈਨੂੰ ਉਹਨਾਂ ਕੋਲ ਜੱਜ ਸਾਹਿਬ ਦਾ ਨਾ ਨੰਬਰ ਯਾਦ ਆ, ਨਾ ਮੈਂ ਫੋਨ ਯਾਦ ਆ।
ਕੋਈ ਕੋਰਟ ਨੰਬਰ ਯਾਦ ਹੋਏਗਾ ਕਿ ਕਿੰਨੇ ਨੰਬਰ ਕੋਰਟ 'ਚ ਕੇਸ ਹੈ?
ਸਰ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਤੇ ਮੈਂ ਆਪਣੇ ਵਕੀਲ ਨਾਲ ਜਾਂਦਾ, ਆਪਣੇ ਵਕੀਲ ਨਾਲ ਆ ਜਾਂਦਾ।
ਇੱਕ ਫਰਮ ਜਿਹੜੀ ਦੂਸਰੇ ਬੰਦੇ ਦੇ ਨਾਮ ਤੇ ਰਜਿਸਟਰਡ ਹੈ ਆਲਰੇਡੀ, ਉਹ ਨਾ ਕਦੇ ਟਰਾਂਸਫਰ ਹੋਈ ਹੈ, ਨਾ ਚੇਂਜ ਹੋਈ ਹੈ ਫਿਰ।
ਮੇਰੀ ਗੱਲ ਸੁਣੋ, ਨਾ ਮੈਂ ਉਹ ਫਰਮ ਚਲਾਉਂਦਾ ਜੀ, ਨਾ ਮੈਂ ਉਹਦੇ ਵਿੱਚ ਕੰਮ ਕਰਦਾ ਹੁਣ। ਤੇ ਉਹੀ ਕਰਦੇ ਆ ਜੋ ਕਰਦੇ, ਉਹਨਾਂ ਨੂੰ ਪਤਾ ਹੋਊਗਾ।
ਤੇ ਤੁਸੀਂ ਉਸ ਫੈਕਟਰੀ 'ਚ ਇਸ ਟਾਈਮ ਹੁੰਦੇ ਹੋ ਜਿਹੜੀ ਫੈਕਟਰੀ ਦਾ ਐਡਰੈਸ ਹੈ ਇਹ ਕੇਹਰ ਸਿੰਘ ਨਗਰ ਜਿਹੜੀ ਫੈਕਟਰੀ ਹੈ?
ਸਰ, ਮੈਂ ਕਿਤੇ ਨਹੀਂ ਹੁੰਦਾ, ਉਹ ਸਿਰਫ ਉਹਨਾਂ ਕੋਲ ਹੀ ਹੈ ਸਰ ਫਰਮ। ਉਹਨੇ ਘਰ ਦੇ ਐਡਰੈਸ ਤੇ ਫਰਮ ਬਣਾਈ ਹੋਈ ਹੈ, ਉਹਦੇ ਉੱਪਰ ਲੈ ਕੇ ਚਲੋ। ਉਹਨਾਂ ਦੇ ਘਰ ਦਾ ਐਡਰੈਸ ਹੈ ਫਰਮ ਦਾ, ਸਭ ਕੁਝ ਉਹਨਾਂ ਦੇ ਘਰ ਦਾ ਹੈ।
ਨਹੀਂ, ਜਿਹੜੀ ਆ ਕੇਹਰ ਸਿੰਘ ਨਗਰ 'ਚ ਫੈਕਟਰੀ ਹੈ, ਇਹ ਤੁਹਾਡੀ ਹੈ ਜਾਂ ਇਹਨਾਂ ਦੀ ਹੈ?
ਕਿਹੜੀ?
ਜਿਹੜੀ ਕੇਹਰ ਸਿੰਘ ਨਗਰ 'ਚ ਫੈਕਟਰੀ ਹੈ ਕੋਈ ਇਹ?
ਸਰ, ਤੁਸੀਂ ਉਹਨਾਂ ਨਾਲ ਕਿਉਂ ਨਹੀਂ ਗੱਲ ਕਰਦੇ? ਉਹ ਬੰਦੇ ਨਾਲ ਲੇਡੀ ਨਾਲ ਫੇਸ ਹੁੰਦੇ, ਉਹਨਾਂ ਨੂੰ ਫੇਸ ਕਰੋ ਨਾ। ਕੋਰਟ ਵਿੱਚੋਂ ਫੇਸ ਹੁੰਦੇ, ਮੈਂ ਫੇਸ ਹੁੰਦਾ, ਗੱਲ ਖਤਮ। ਤਰੀਕਾ ਮੈਂ ਵੀ ਜਾਂਦਾ, ਉਹ ਵੀ ਜਾਂਦੇ।
ਨਹੀਂ, ਦੇਖੋ, ਮੈਂ ਉਹਨਾਂ ਦਾ ਪੱਖ ਸੁਣਿਆ, ਮੈਂ ਇੱਕ ਨਿਰਪੱਖ ਪੱਤਰਕਾਰਤਾ ਕਰਕੇ ਮੈਂ ਤੁਹਾਡਾ ਪੱਖ ਜਾਣਨਾ ਜ਼ਰੂਰੀ ਸਮਝਿਆ, ਇਸ ਕਰਕੇ ਤੁਹਾਨੂੰ ਫੋਨ ਲਾਇਆ।
ਸਰ, ਤੁਸੀਂ ਏਦਾਂ ਕਰੋ, ਮੇਰੇ ਵਕੀਲ ਨਾਲ ਗੱਲ ਕਰ ਲਓ ਵੀ, ਤੁਹਾਨੂੰ ਉੱਤਰ ਦੇਣਗੇ ਜੀ ਚੀਜ਼ ਦਾ। ਉਹਨਾਂ ਨਾਲ ਗੱਲ ਕਰ ਲਓ।
ਨਹੀਂ, ਪੱਤਰਕਾਰ ਦਾ ਵਕੀਲ ਨਾਲ ਕਦੇ ਕੀ ਮੈਟਰ ਸਰ? ਮੈਂ ਤਾਂ ਐਸ ਪਾਰਟੀ ਟੂ ਪਾਰਟੀ ਤੁਹਾਡੇ ਕੋਲੋਂ ਜਾਣਕਾਰੀ ਲੈਣਾ ਚਾਹੁੰਦਾ ਕਿ ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਸੱਚ ਹੈ ਕਿ ਝੂਠ ਨੇ ਬਸ।
ਮੇਰੇ ਤੇ ਇਲਜ਼ਾਮ ਜਿਹੜੀ ਇਹ ਲਗਾ ਰਹੀ ਹੈ, ਸਰ ਝੂਠ ਹੈਗੀ ਹੈ।
ਠੀਕ ਹੈ।
ਮੈਂ ਇਹਨਾਂ ਨੂੰ ਉਹ ਬੰਦੇ ਨੂੰ ਭਰਾ ਨਾਲੋਂ ਵੱਧ ਸਮਝਿਆ ਹੋਇਆ ਸੀ।
ਤੁਸੀਂ ਦੋਨੋਂ ਪਾਰਟਨਰ ਹੁੰਦੇ ਸੀ ਭਾਜੀ ਪਹਿਲਾਂ?
ਹਾਂਜੀ।
ਤੁਸੀਂ ਇਹਨਾਂ ਦੇ ਪਤੀ ਨਾਲ ਕਦੇ ਪਾਰਟਨਰ ਰਹੇ ਹੋ?
ਸਰ ਸੋਰੀ, ਮੈਂ ਫੋਨ ਦੇ ਉੱਪਰ ਨਹੀਂ ਤੁਹਾਨੂੰ ਕੁਝ ਕਹਿ ਸਕਦਾ। ਤੁਸੀਂ ਜਾਂ ਤਾਂ ਉਹ ਵਕੀਲ ਸਾਹਿਬ ਨਾਲ ਮੈਂ ਤੁਹਾਨੂੰ ਗੱਲ ਕਰਵਾ ਦੂੰਗਾ ਕੱਲ ਨੂੰ। ਕੱਲ ਮੇਰੀ ਪੇਸ਼ੀ ਹੈ, ਮੈਂ ਉੱਥੇ ਜਾਣਾ ਤੇ ਕੱਲ ਗੱਲ।
ਨਹੀਂ, ਮੇਰਾ ਇੱਕ ਸਿੰਪਲ ਜਿਹਾ ਸਵਾਲ ਹੈ, ਤੁਸੀਂ ਕਦੇ ਇਹਨਾਂ ਦੇ ਪਤੀ ਨਾਲ ਪਾਰਟਨਰ ਰਹੇ ਹੋ?
ਦੇਖੋ ਸਰ, ਮੈਂ ਇਹਦੇ ਬਾਰੇ ਕੁਛ ਨਹੀਂ ਮੈਂ ਜਵਾਬ ਦੇਣਾ।
ਕੋਈ ਤਰੀਕ ਦੀ ਪੇਸ਼ੀ?
ਜੀ।
ਹਾਂ, ਕੋਰਟ ਕੇਸ ਉਹਨਾਂ ਨੇ ਕੀਤਾ, ਮੈਂ ਨਹੀਂ ਕੀਤਾ ਹੋਇਆ।
ਜੀ।
ਉਹਨਾਂ ਨਾਲ ਗੱਲ ਕਰ ਲਓ ਤੁਸੀਂ ਸਰ।
ਨਹੀਂ, ਇਹ ਤਾਂ ਮੇਰੇ ਕੋਲ ਹੀ ਬੈਠੇ ਨੇ, ਮੈਂ ਤਾਂ ਇਹਨਾਂ ਦੀ ਬਾਈਟ ਕਰਕੇ ਤੁਹਾਡਾ ਪੱਖ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸਰ ਕਿ ਇਹ
ਮੇਰੇ ਪਾਸੇ ਦੇਖੋ, ਮੈਂ ਫੋਨ ਦੇ ਉੱਪਰ ਤੁਹਾਨੂੰ ਕੁਛ ਨਹੀਂ ਕਰਦਾ, ਤੁਸੀਂ ਵਕੀਲ ਸਾਹਿਬ ਨਾਲ ਗੱਲ ਕਰ ਲਓ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਯਾਰ ਦੇਖੋ, ਕੱਲ ਨੂੰ ਤੁਸੀਂ ਸਾਡੇ ਤੇ ਇਹ ਬਲੇਮ ਨਾ ਨਾ ਕਰੋ ਕਿ ਇਹਨਾਂ ਨੇ ਇੱਕ ਪੱਖੀ ਖਬਰ ਚਲਾਈ ਜੀ, ਮੇਰਾ ਕੋਈ ਪੱਖ ਨਹੀਂ ਪੁੱਛਿਆ, ਮੇਰੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਤਾਂ ਮੈਂ ਤੁਹਾਨੂੰ ਫੋਨ ਲਾਇਆ।
ਸਰ, ਮੈਂ ਤੁਹਾਨੂੰ ਵੀ ਲੀਗਲ ਨੋਟਿਸ ਭੇਜਿਆ ਹੋਇਆ ਕੱਲ ਦਾ। ਇਹ ਚੀਜ਼ ਪੜ੍ਹ ਲਓ, ਕੀ ਮਤਲਬ ਉਹਨਾਂ ਨੇ ਲਿਖਿਆ, ਕੀ ਨਹੀਂ ਹੈ, ਕੀ ਆਪਾਂ ਇਹ ਪੁਲਿਸ ਨੇ ਕੀ ਇਨਕੁਆਇਰੀ ਕੀਤੀ, ਕੀ ਨਹੀਂ ਕੀਤੀ, ਸਾਰਾ ਲਿਖਿਆ ਹੋਇਆ ਉਹਦੇ 'ਚ।
ਜੀ ਸਰ।
ਹਾਂ ਜੀ, ਤੁਹਾਨੂੰ ਵੀ ਸ਼ਾਇਦ ਪਹੁੰਚਿਆ ਹੋਊਗਾ, ਲੀਗਲ ਨੋਟਿਸ ਆਇਆ ਹੋਣਾ ਕੱਲ।
ਕਿਹਨਾਂ ਨੂੰ ਭੇਜਿਆ ਹੋਇਆ?
ਆਪਣਾ WhatsApp check ਕਰ ਲਓ, ਜਿਹੜੇ ਤਿੰਨ ਚਾਰ ਅੱਗੇ ਤੇ ਇਹਨਾਂ ਨੇ ਪਾਇਆ ਹੋਇਆ, ਉਹ ਸਾਰੇ ਚੈੱਕ ਕਰ ਲਓ ਤੁਸੀਂ, ਉਹ ਤੁਹਾਨੂੰ ਮੈਟਰ ਮਿਲ ਜਾਊਗਾ ਕੀ ਹੈ ਕੀ ਨਹੀਂ ਉਹਦੇ 'ਚ।
ਨਹੀਂ, ਨੋਟਿਸ ਕਿਹਨਾਂ ਨੂੰ ਭੇਜਿਆ? ਪੱਤਰਕਾਰਾਂ ਨੂੰ ਨੋਟਿਸ ਭੇਜਿਆ ਹੈ?
ਜਿਹੜੇ ਜਿਨ੍ਹਾਂ ਨੇ ਸਾਨੂੰ ਗਲਤ ਇਲਜ਼ਾਮ ਲਗਾ ਰਹੇ ਸਾਡੇ ਤੇ, ਜਦੋਂ ਪੁਲਿਸ ਨੇ ਵੈਰੀਫਿਕੇਸ਼ਨ ਕਰ ਲਈ, ਸਭ ਕੁਝ ਕਰ ਲਿਆ, ਦੱਸੋ ਕੀ ਰਹਿ ਗਿਆ ਫਿਰ ਉਸ ਤੋਂ? ਉਸ ਤੋਂ ਇਲਾਵਾ ਕੋਰਟ ਕੇਸ ਕੀਤਾ ਇਹਨਾਂ ਨੇ।
ਅੱਛਾ। ਨਹੀਂ, ਅਸੀਂ ਤਾਂ ਤੁਹਾਡਾ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਹੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਨਾ।
ਸਰ, ਕੱਲ ਤੁਸੀਂ ਕਚਹਿਰੀ ਆ ਜਾਈਓ, ਕੱਲ ਮੈਂ ਤੁਹਾਨੂੰ ਸਾਰਾ ਦੱਸਦਾ ਜਾਂ ਤੁਹਾਨੂੰ ਲੀਗਲ ਨੋਟਿਸ ਭੇਜਦਾ। ਦੱਸੋ ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਨੋਟਿਸ ਭੇਜਦਾ, ਤੁਸੀਂ ਦੇਖ ਲਓ।
ਸਰ, ਮੇਰਾ ਨੰਬਰ ਹੈਗਾ 9256729291।
ਇੱਕ ਮਿੰਟ ਸਰ, ਇੱਕ ਮਿੰਟ ਹੋਲਡ, ਮੈਂ ਤੁਹਾਨੂੰ ਨਾ ਲੀਗਲ ਨੋਟਿਸ ਭੇਜਦਾ।
ਜੀ।
ਤੁਹਾਡਾ WhatsApp ਚੱਲਦਾ ਜੀ ਤੇ?
ਬਿਲਕੁਲ ਚੱਲਦਾ ਹੈ ਸਰ।
ਆ ਲਓ, ਆ ਲਓ, ਭਾਈ ਸਾਹਿਬ ਨਾਲ ਗੱਲ।
ਹੈਲੋ।
ਹੈਲੋ।
ਹਾਂਜੀ।
ਸਰ, ਨਮਸਕਾਰ ਜੀ।
ਨਮਸਕਾਰ ਸਰ।
ਸਰ, ਕਰਮਵੀਰ ਸ਼ਰਮਾ ਬੋਲ ਰਿਹਾ ਸੀ VAN NEWS PUNJAB ਤੋਂ। ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ।
ਸਰ, ਮੈਂ ਅੱਜ ਮੈਨੂੰ ਕਿਸੇ ਥਰੂ ਇੱਥੇ ਆਉਣ ਦਾ ਮੌਕਾ ਮਿਲਿਆ। ਇਹਨਾਂ ਦੇ ਮੈਂ ਸਾਰੇ ਵਿਊਜ਼ ਲਏ, ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਸਤਪਾਲ ਜੀ ਤੇ ਜਿਹੜੇ ਇਲਜ਼ਾਮ ਲਗਾਏ ਆ, ਉਹਨਾਂ ਦੀ ਪੁਸ਼ਟੀ ਲਈ ਮੈਂ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਜੇਕਰ ਉਹ ਆਪਣਾ ਪੱਖ ਦੱਸਣਾ ਚਾਹਣਗੇ ਤਾਂ।
ਮੇਰੀ ਇੱਕ ਮਿੰਟ, ਮੇਰੀ ਰਿਕੁਐਸਟ ਸੁਣੋਗੇ ਨਾ?
ਜੀ।
ਸਰ, ਇਹ ਸਤਪਾਲ ਸ਼ਰਮਾ ਜੀ ਨਾ ਫੈਕਟਰੀਆਂ 'ਚ ਕੰਮ ਕਰਦੇ ਨੇ।
ਜੀ। ਜੀ।
ਕੀ ਪਤਾ ਸੀ ਔਰ ਇਹ ਪਿਛਲੇ 50 ਸਾਲਾਂ ਨਾਲ ਸਾਡੇ ਨਾਲ ਕੰਟੈਕਟ ਨੇ।
ਜੀ।
ਆਪਾਂ ਕਹਿੰਦੇ 50, ਹਾਂ, 50 ਸਾਲ।
ਤੁਸੀਂ ਕੌਣ ਸਾਹਿਬ ਬੋਲ ਰਹੇ ਹੋ?
ਜੀ ਬੋਲ ਰਿਹਾ ਸਰ, ਜੀ ਵਰਮਾ ਬੋਲ ਰਿਹਾ।
ਜੀ ਜੀ, ਠੀਕ।
ਹਾਂਜੀ।
ਨਹੀਂ, ਇਹ ਕਦੇ ਇਹਨਾਂ ਨਾਲ, ਕੀ ਨਾਮ ਹੈ ਜਿਨ੍ਹਾਂ ਦਾ ਨਾਮ, ਕੀ ਨਾਮ ਸੀ ਤੁਹਾਡੇ ਹਸਬੰਡ ਦਾ?
ਨਰਿੰਦਰ ਸਿੰਘ ਵਰਮਾ।
ਇਹ ਨਰਿੰਦਰ ਸਿੰਘ ਵਰਮਾ ਦੇ ਕਦੇ ਪਾਰਟਨਰ ਰਹੇ ਆ ਸਰ?
ਨੰਬਰ ਨੋਟ ਕਰੋ।
ਹੈਲੋ।
ਹੈਲੋ।
ਮੈਂ ਕਿਹਾ ਸਰ, ਤੁਸੀਂ ਪਲੀਜ਼ ਆਪਣਾ ਨੰਬਰ ਦੇ ਦਿਓ।
ਜੀ।
ਤੁਹਾਨੂੰ ਜੋ ਤੁਹਾਨੂੰ ਡਾਕੂਮੈਂਟ ਚਾਹੀਦੀ ਆ, ਜੋ ਅਸੀਂ ਲੀਗਲ ਨੋਟਿਸ ਭੇਜਿਆ ਇਹਨਾਂ ਨੂੰ।
ਸਰ, ਅਸੀਂ ਤਾਂ ਨਿਰਪੱਖ ਇੱਕ ਖਬਰ ਚਲਾਣੀ ਹੈ ਜਿਹਦੇ ਵਿੱਚ ਤੁਹਾਡਾ ਦੋਨਾਂ ਦਾ ਪੱਖ ਜਿਹੜਾ, ਮਤਲਬ ਦੋ ਤੁਸੀਂ ਦੱਸੋਗੇ ਉਹ ਚਲਾ ਦਾਂਗੇ, ਜੋ ਇਹ ਦੱਸਣਗੇ ਉਹ ਚਲਾ ਦਾਂਗੇ। ਅਸੀਂ ਕਿਸੇ ਦੇ ਖਰੀਦੇ ਹੋਏ ਨਹੀਂ, ਨਾ ਇਹਨਾਂ ਦੇ ਨਾ ਤੁਹਾਡੇ, ਹੈ ਨਾ ਜੀ?
ਨਾ ਨਾ ਸਰ, ਪੱਖ ਦੀ ਤਾਂ ਗੱਲ ਆਪਾਂ ਤਾਂ ਸੁਣਦੇ ਨਾ ਜੇ ਆਪ ਦੋਨਾਂ ਧਿਰਾਂ ਦੇ ਵਿੱਚ ਵਿਸ਼ਵਾਸ ਹੋਵੇ ਆਪਸ ਵਿੱਚ ਵੀ ਭਾਈ ਤੀਜਾ ਬੰਦਾ ਬਿਠਾਇਆ ਵਾ।
ਜਦੋਂ ਵਿਸ਼ਵਾਸ ਖਤਮ ਹੋ ਗਿਆ, ਉਸ ਤੋਂ ਬਾਅਦ ਹੀ ਤਾਂ ਪ੍ਰੈਸ ਆਉਂਦੀ ਹੈ ਸਰ, ਉਸ ਤੋਂ ਬਾਅਦ ਹੀ ਤਾਂ ਉਜਾਗਰ ਹੁੰਦਾ ਹੈ।
ਮੇਰੀ ਗੱਲ ਸੁਣੋ ਨਾ।
ਜੀ।
ਮੇਰੀ ਗੱਲ ਸੁਣੋ, ਸਾਡੇ ਵੱਲੋਂ ਤਾਂ ਇਹਨਾਂ ਨੇ ਕੀ ਕਿਹਾ ਤੁਹਾਨੂੰ, ਸਾਨੂੰ ਕੁਝ ਨਹੀਂ ਪਤਾ। ਸਾਡੇ ਵੱਲੋਂ ਤਾਂ ਅਸੀਂ ਨਾ ਤਾਂ ਇਹਨਾਂ ਨੂੰ ਕਦੇ ਪੈਸੇ ਦੀ ਕਮੀ ਹੋਣ ਦਿੱਤੀ ਹੈ। ਠੀਕ ਆ। ਦੂਜਾ
ਕਿੰਨਾ ਕੁ ਪੈਸਾ ਦੇ ਚੁੱਕੇ ਹੋ ਸਰ ਹੁਣ ਤੱਕ ਇਹਨਾਂ ਨੂੰ?
ਉਹ ਸਰ, ਇਹ ਮੈਂ ਤੁਹਾਨੂੰ ਹੁਣ ਇੱਥੇ ਮੈਂ ਬਕਾਇਦਾ ਸਾਡੀ ਡਿਟੇਲ ਬਣਾਈ ਹੋਈ ਆ।
ਯਾਨੀ ਤੁਹਾਡੀ ਮਤਲਬ ਪਾਰਟਨਰਸ਼ਿਪ 'ਚ ਹੈਗੀ ਹੈ ਫਰਮ ਇਹਨਾਂ ਦੀ ਤੁਹਾਡੇ ਨਾਲ, ਹਨਾ?
ਨਹੀਂ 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 ਨਹੀਂ, ਨਹੀਂ, ਜਿਹੜੀ ਸੀਗੀ ਉਹ ਖਤਮ ਹੋ ਗਈ ਹੈ ਜੀ।
ਕਦੋਂ ਖਤਮ ਹੋਈ ਹੈ ਸਰ ਉਹ?
ਹਾਂ, ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਆਪਣਾ ਨੰਬਰ ਦਿਓ।
ਜੀ ਸਰ।
ਜੇ ਤਾਂ ਤੁਹਾਨੂੰ ਡਾਕੂਮੈਂਟ ਚਾਹੀਦੀ ਆ, ਨਹੀਂ ਫਿਰ ਮੈਂ ਫੋਨ ਕੱਟ ਦਿਆਂ।
ਨਹੀਂ, ਮੇਰਾ ਨੰਬਰ ਲਿਖੋ ਤੁਸੀਂ, 92567
92567
29291।
29291।
1, ਹਾਂਜੀ।
ਠੀਕ ਹੈ, ਕਰਮਜੀਤ ਸਿੰਘ ਜੀ ਬੋਲ ਰਹੇ ਹੋ?
ਕਰਮਵੀਰ ਸ਼ਰਮਾ।
ਕਰਮਜੀਤ ਸ਼ਰਮਾ, ਠੀਕ ਹੈ ਸਰ, ਠੀਕ ਹੈ, thank
okay sir.
ਸੋ ਇਹ ਸੀ ਸਤਪਾਲ ਤੇ ਉਹਨਾਂ ਦੇ ਮਿੱਤਰ, ਜਿਨ੍ਹਾਂ ਨਾਲ ਆਪਣੀ ਗੱਲਬਾਤ ਹੋਈ, ਉਹਨਾਂ ਨੇ ਆਪਣਾ ਨਾਮ ਵੀ ਔਨ ਰਿਕਾਰਡ ਦੱਸਿਆ। ਹੁਣ ਦੇਖਦੇ ਹਾਂ ਆਪਾਂ ਜਿਹੜਾ ਸੁਖਵਿੰਦਰ ਸਿੰਘ ਏਐਸਆਈ, ਜਿਨ੍ਹਾਂ ਕੋਲ ਇਹ ਸਾਰਾ ਮਾਮਲਾ ਹੈ, ਉਹਨਾਂ ਕੋਲ ਵੀ ਇਸ ਮਾਮਲੇ ਦੀ ਥੋੜੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸੁਖਵਿੰਦਰ ਸਿੰਘ ਜਗਤਪੁਰੀ ਚੌਂਕੀ ਦੇ ਨੇ ਜੀ?
ਹਾਂਜੀ।
ਸੋ ਆਪਾਂ ਸੁਖਵਿੰਦਰ ਸਿੰਘ ਚੌਂਕੀ ਇੰਚਾਰਜ ਨੂੰ ਫੋਨ ਲਗਾਇਆ ਹੈ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਸਾਰਾ ਜਿਹੜਾ ਮਾਜਰਾ। ਕਰਮੀ ਸ਼ਰਮਾ ਬੋਲ ਰਿਹਾ ਸੀ ਜੀ VAN NEWS PUNJAB ਤੋਂ।
ਹਾਂਜੀ।
ਸਰ, ਇੱਕ ਨਾ ਤੁਹਾਡੇ ਕੋਲ ਕੇਸ ਹੈ, ਕੋਈ ਲੇਡੀਜ਼ ਹੈ, ਉਹਦੀ ਕੋਈ ਜਿੱਦਾਂ ਫੈਕਟਰੀ ਹੈ, ਫੈਕਟਰੀ ਦੇ ਕਿਸੇ ਸਤਪਾਲ ਨਾਮ ਦੇ ਬੰਦੇ ਨੇ ਕਬਜ਼ਾ ਵਗੈਰਾ ਕੀਤਾ ਹੋਇਆ ਹੈ, ਉਹਦੀ ਜਗ੍ਹਾ 'ਚ ਉਹ ਫੈਕਟਰੀ ਜ਼ਰੂਰ ਬਣੀ ਹੈ, ਲੇਕਿਨ ਪੈਸਾ ਉਹਨਾਂ ਵੱਲੋਂ ਬੁਲਾਇਆ ਗਿਆ ਸੀ ਉਹਨਾਂ ਦੀ ਡੈਥ ਤੋਂ ਬਾਅਦ ਜਿਹੜੀ ਹੈ, ਉਹਨਾਂ ਦੇ ਹਸਬੰਡ ਦੀ ਡੈਥ ਤੋਂ ਬਾਅਦ। ਇਦਾਂ ਦਾ ਕੋਈ ਕੇਸ ਤੁਹਾਡੇ ਕੋਲ ਹੈ? ਉਹਨਾਂ ਦੀ ਕੋਈ FIR ਹੋਈ ਹੈ ਸਰ?
ਨਹੀਂ ਜੀ, ਹੋਈ ਨਹੀਂ।
FIR ਕੀਤੀ ਨਹੀਂ ਗਈ ਸਰ?
ਕੋਰਟ ਕੇਸ ਚੱਲਦਾ ਜੀ ਇਹ।
ਨਹੀਂ, ਕੋਰਟ ਕੇਸ ਤਾਂ ਸਰ ਕੋਈ ਚੱਲਦੀ ਨਹੀਂ। ਕੋਰਟ ਕੇਸ ਤਾਂ ਉਹਨਾਂ ਨੇ ਲਗਾਇਆ ਕਿ ਜੀ ਜਿਹੜਾ ਜੋ ਉਹਦੇ 'ਚ ਹੋਇਆ, ਉਹਦੇ ਜਿਹੜਾ ਖਰਚਾ ਵਗੈਰਾ ਉਹਦੀ ਮੰਗਿਆ ਇਹਨਾਂ ਨੇ, ਸਿਰਫ ਉਹਦਾ ਹਿਸਾਬ ਵਗੈਰਾ ਮੰਗਿਆ ਹੈ। ਉਹਦਾ ਪ੍ਰਾਪਰਟੀ ਨਾਲ ਤਾਂ ਕੋਈ ਡਿਸਟ੍ਰਿਕਟ ਹੈ ਨਹੀਂ ਸਰ।
ਤੇ ਵੀਰਾ ਜੀ, ਉਹ ਹਿਸਾਬ ਕਿਤਾਬ ਹੁਣ ਪੁਲਿਸ ਤਾਂ ਕਰਾ ਨਹੀਂ ਸਕਦੀ।
ਨਹੀਂ ਨਹੀਂ, ਪੁਲਿਸ ਨਹੀਂ ਕਰਾ ਸਕਦੀ। ਮੈਂ ਤਾਂ ਇਹ ਕਹਿ ਰਿਹਾ ਕਿ ਉਹਨਾਂ ਵੱਲੋਂ ਇੱਕ ਕੰਪਲੇਂਟ ਸੀ, UID ਲੱਗਿਆ ਸੀ ਕਮਿਸ਼ਨਰ ਸਾਹਿਬ ਵੱਲੋਂ, ਉਹਦੇ ਤੇ ਕੋਈ FIR ਹੋਈ ਕਿ ਨਹੀਂ ਹੋਈ ਬਸ?
ਨਹੀਂ ਨਹੀਂ, ਹੁਣ ਨਹੀਂ ਹੋਣੀ ਨਹੀਂ ਜੀ।
ਨਹੀਂ ਹੋਣੀ ਨਹੀਂ ਜੀ, ਹੈ?
ਨਹੀਂ ਵੀਰੇ, ਨਹੀਂ।
ਅੱਛਾ, ਉਹਦਾ ਕਾਰਨ ਕੀ ਹੈ ਭਾਜੀ, ਕਿਉਂ ਨਹੀਂ ਹੋਣੀ?
ਨਹੀਂ ਹੁੰਦੀ ਜੀ, ਸਾਡੇ ਅਫਸਰਾਂ ਡਿਸਕਸ ਕਰਕੇ ਫਾਈਲ ਹੋਈ ਹੈ।
ਅੱਛਾ, ਅਫਸਰਾਂ ਨੇ ਡਿਸਮਿਸ ਕਰਤੀ ਫਾਈਲ ਹੈ?
ਹਾਂਜੀ ਹਾਂਜੀ।
ਚਲੋ ਠੀਕ ਹੈ ਸਰ, ਧੰਨਵਾਦ ਜੀ।
ਠੀਕ, ਓਕੇ ਵੀਰੇ, ਓਕੇ।
ਸੋ ਜਿਵੇਂ ਕਿ ਆਪਣੀ ਗੱਲਬਾਤ ਜਗਦੇਵ ਸਿੰਘ ਨਾਲ ਹੋਈ ਹੈ, ਜਿਹੜੇ ਈਓ ਵਿੰਗ ਦੇ ASI ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਸੀਨੀਅਰ ਅਫਸਰਸ ਨੇ, ਉਹਨਾਂ ਵੱਲੋਂ ਜਿਹੜੀ ਫਾਈਲ ਆ ਉਹ ਡਿਸਮਿਸ ਕਰ ਦਿੱਤੀ ਗਈ ਸੀ, ਜਿਹਦੇ ਕਾਰਨ ਜਿਹੜੀ ਉਹ ਉਸ 'ਤੇ ਕੋਈ ਵੀ ਕਾਰਵਾਈ ਜਿਹੜੀ ਉਹ ਅੱਗੇ ਨਹੀਂ ਹੋ ਰਹੀ ਹੈ ਜੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਏਓ ਨੇ ਤੁਹਾਡੇ ਜਗਦੇਵ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੀ ਫਾਈਲ ਹੈ ਉਹ ਡਿਸਮਿਸ ਕਰ ਦਿੱਤੀ ਗਈ ਹੈ। ਕੀ ਲੱਗਦਾ ਹੈ, ਇਸ ਆਦਮੀ ਕੋਲ ਕਿਹੜੀਆਂ ਪਾਵਰਾਂ ਨੇ ਜਿਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ?
ਇਹਦੀ ਫੈਮਿਲੀ ਇਹਨੂੰ ਸਪੋਰਟ ਕਰਦੀ ਸਤਪਾਲ ਸ਼ਰਮਾ ਨੂੰ, ਔਰ ਇਹਨੂੰ ਜਿਹੜੀਆਂ ਫਰਮਾਂ ਕੰਮ ਕਰਦੀਆਂ ਨਾਲ ਇਹਨੂੰ ਫਰਮਾਂ ਸਪੋਰਟ ਕਰ ਰਹੀਆਂ, ਕਿਉਂਕਿ ਕੈਸ਼ 'ਚ ਕੰਮ ਹੋ ਰਿਹਾ ਆ, ਮੇਰੀ ਫਰਮ ਯੂਜ਼ ਕਰ ਰਿਹਾ। ਜੇ ਇਹ ਚੈੱਕ ਲੈ ਰਿਹਾ ਹੋਏਗਾ ਤੇ ਆਪਣੇ ਨਾਮ ਤੇ ਲੈ ਰਿਹਾ ਹੋਏਗਾ, ਮੈਨੂੰ ਕੁਝ ਨਹੀਂ ਇਸ ਬਾਰੇ ਪਤਾ। ਮੈਨੂੰ ਤਾਂ ਇਹ ਵੀ ਡਰ ਹੈ, ਹੁਣ ਇੱਕ ਵਾਰੀ ਇਹ ਮੇਰਾ ਐਕਸੀਡੈਂਟ ਕਰਵਾ ਚੁੱਕਾ ਆ, ਮੇਰੀ ਜਾਨ ਨੂੰ ਖਤਰਾ ਆ, ਰੋਡ ਤੇ ਜਾਂਦੇ ਕੁਝ ਵੀ ਕਰਵਾ ਸਕਦਾ ਆ, ਕਿਉਂਕਿ ਪੁਲਿਸ FIR ਇਹਦੇ ਤੇ ਨਹੀਂ ਕਰ ਰਹੀ। ਮੇਰੇ ਕੋਲ ਇੱਕ ਇੱਕ ਪ੍ਰੂਫ ਪਿਆ ਇਹਦੇ ਖਿਲਾਫ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਜਿਹੜਾ ਕਮਿਸ਼ਨਰ ਸਾਹਿਬ ਕੋਲ ਜਦੋਂ ਤੁਸੀਂ ਐਪਲੀਕੇਸ਼ਨ ਦਿੱਤੀ, ਉਹਦਾ ਇੱਕ UID number ਮਿਲਿਆ, ਉਸ ਤੋਂ ਬਾਅਦ ਇਹਨਾਂ ਨੂੰ ਮਾਰਕ ਹੋਈ ਸੀ ਜਗਦੇਵ ਜੀ ਨੂੰ?
ਹਾਂਜੀ, ਹੋਈ ਹੈ, ਮੇਰੇ ਕੋਲ ਆਇਆ ਸੀਗਾ ਮੈਂ।
ਜਗਦੇਵ ਜੀ ਦਾ ਕਹਿਣਾ ਹੈ ਕਿ ਉਹਨਾਂ ਸੀਨੀਅਰ ਅਫਸਰ ਨੇ ਫਾਈਲ ਜਿਹੜੀ ਡਿਸਮਿਸ ਕਰਤੀ ਹੈ ਤੇ ਜਿਹਦੇ ਕਰਕੇ ਜਿਹੜੀ ਕੋਈ ਕਾਰਵਾਈ
ਪਰ ਮੈਨੂੰ ਦੱਸਣਾ ਤਾਂ ਚਾਹੀਦਾ ਸੀ, ਮੈਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਦੀਵਾਲੀ ਦੇ ਦਿਨ ਦੇ ਲਾਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਆਪਣੇ ਬਿਆਨ ਦੇ ਚੱਲੀ ਆ ਤੇ ਤੁਸੀਂ ਦੀਵਾਲੀ ਤੋਂ ਬਾਅਦ ਬੁਲਾ ਲਿਓ। ਮੈਨੂੰ ਨਹੀਂ ਪਤਾ ਇਹਨਾਂ ਨੇ ਦੂਜੀ ਪਾਰਟੀ ਨੂੰ ਕਦੋਂ ਬਿਆਨ ਕਰਾਈ, ਕਦੋਂ ਡਿਸਮਿਸ ਕੀਤਾ, ਮੈਨੂੰ ਕੁਝ ਨਹੀਂ ਪਤਾ ਉਸ ਬਾਰੇ।
ਠੀਕ ਹੈ ਜੀ, ਧੰਨਵਾਦ। ਸੋ ਇਹ ਹਾਲਾਤ ਨੇ, ਤੁਹਾਨੂੰ ਦਿਖਾਇਆ ਹੈ ਕਿ ਇੱਕ ਆਦਮੀ ਦਾ ਜਿਹੜਾ ਵਿਸ਼ਵਾਸ ਹੈ, ਇੱਕ ਵਰਕਰ ਤੇ ਵਿਸ਼ਵਾਸ ਕਰਦਾ ਹੈ, ਜਿਹੜਾ ਬੰਦਾ ਉਹਦੀ ਫੈਕਟਰੀ 'ਚ ਵਰਕਰ ਹੁੰਦਾ ਹੈ, ਉਹ ਕਿਤੇ ਨਾ ਕਿਤੇ ਉਹਨੂੰ ਹੱਦ ਨਾਲੋਂ ਵੱਧ ਜਿਹੜੀ ਇੱਜ਼ਤ ਦੇ ਦਿੰਦਾ ਹੈ। ਇੱਜ਼ਤ ਦੇਣ ਤੋਂ ਬਾਅਦ ਉਹਨੂੰ ਪਾਰਟਨਰ ਬਣਾਉਂਦਾ ਹੈ। ਪਾਰਟਨਰ ਬਣਾਉਣ ਤੋਂ ਬਾਅਦ ਉਹਦੀ ਜਗ੍ਹਾ ਤੇ ਇੱਕ ਫੈਕਟਰੀ ਬਣਦੀ ਹੈ। ਫੈਕਟਰੀ ਬਣਨ ਤੋਂ ਬਾਅਦ ਉਹ ਬੰਦਾ ਜਿਹੜਾ ਹੈ, ਉਹਦੀ ਜਿਹੜਾ ਮਾਲਕ ਹੈ, ਉਹਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਉਹ ਉਸ ਨੂੰ ਪਾਰਟਨਰਸ਼ਿਪ ਬਣਾ ਕੇ ਆਪਣੇ ਨਾਲ ਅੱਗੇ ਕੰਮ ਜਿਹੜਾ ਚਾਲੂ ਕਰਦਾ ਹੈ, ਲੇਕਿਨ ਉਸ ਤੋਂ ਬਾਅਦ ਦੋਸਤੋ ਜਿਹੜੀ ਕਹਾਣੀ ਹੈ ਸਾਰੀ ਤੁਹਾਨੂੰ ਸੁਣਾਈ ਹੈ। ਸੋ ਜੇਕਰ ਤੁਸੀਂ ਵੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਦੋਸਤ ਨੂੰ, ਸਗੇ ਸੰਬੰਧੀ ਨੂੰ ਹੱਦ ਨਾਲੋਂ ਵੱਧ ਇੱਜ਼ਤ ਦਓਗੇ, ਪਿਆਰ ਕਰੋਗੇ ਜਾਂ ਉਸ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਹਾਲਾਤ ਹੋ ਰਹੇ ਨੇ। ਐਸੇ ਕਰਕੇ ਜਿਹੜੇ ਲੋਕ ਨੇ ਉਹ ਅੱਜ ਆਪਣੇ ਰਿਸ਼ਤੇਦਾਰਾਂ ਤੋਂ ਡਰਦੇ ਨੇ ਕਿ ਵੀ ਲੋਕ ਕਹਿੰਦੇ ਨੇ ਕਿ ਰਿਸ਼ਤੇਦਾਰ ਇੱਕ ਦੂਜੇ ਦੀ ਸਹਾਇਤਾ ਨਹੀਂ ਕਰਦੇ।
ਇਹ ਸਤਪਾਲ ਸ਼ਰਮਾ।
ਇਹ ਨੇ ਸਤਪਾਲ ਸ਼ਰਮਾ ਜੀ, ਇਹਨਾਂ ਦੇ ਦਰਸ਼ਨ ਕਰੋ। ਇਹ ਸਤਪਾਲ ਸ਼ਰਮਾ ਜੀ ਨੇ ਤੇ ਹੋਰ ਲੋਕਾਂ ਨੂੰ ਵੀ ਇਹਨਾਂ ਦੇ ਦਰਸ਼ਨ ਜ਼ਰੂਰ ਕਰਾਇਓ ਕਿ ਹੋ ਸਕਦਾ ਹੈ ਇਹ ਕਿਸੇ ਹੋਰ ਦੇ ਪਾਰਟਨਰ ਵੀ ਸ਼ਾਇਦ ਬਣਨ ਦੀ ਕੋਸ਼ਿਸ਼ ਕਰਦੇ ਹੋਣ, ਕਿਉਂਕਿ ਭੈਣ ਜੀ ਹੋਰਾਂ ਦਾ ਕਹਿਣਾ ਹੈ ਕਿ ਜਿਹੜਾ ਉਹਨਾਂ ਦਾ ਦੋਸਤ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦਾ ਵੀ ਕਹਿਣਾ ਸੀ ਕਿ ਇਹ ਤਕਰੀਬਨ 15 ਤੋਂ 20 ਫੈਕਟਰੀਆਂ ਵਿੱਚ ਕੰਮ ਕਰਦੇ ਨੇ, ਘੱਟੋ ਘੱਟ 50 ਸਾਲ ਤੋਂ ਸਾਨੂੰ ਜਾਣਦੇ ਨੇ, ਕਾਫੀ ਫਰਮਾਂ ਵਿੱਚ ਇਹ ਕੰਮ ਕਰਦੇ ਨੇ। ਸ਼ਾਇਦ ਇਹ ਕਿਸੇ ਹੋਰ ਫਰਮ ਵਿੱਚ ਵੀ ਪਾਰਟਨਰਸ਼ਿਪ ਲੈਣ ਦੇ ਚਾਹਵਾਨ ਹੋਣ ਜਾਂ ਇਸ ਤਰ੍ਹਾਂ ਦਾ ਕੁਝ ਕਰਨ ਦੇ ਚਾਹਵਾਨ ਹੋਣ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਇਨਸਾਨ ਦੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚ ਸਕੇ। ਜਦੋਂ ਮੀਡੀਆ ਨੇ ਇਹਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਹਦਾ ਇੱਕੋ ਹੀ ਜਵਾਬ ਸੀ, ਮੇਰੇ ਵਕੀਲ ਨੂੰ ਪਤਾ ਗੱਲ ਕਰੋ, ਮੇਰੇ ਵਕੀਲ ਨਾਲ ਗੱਲ ਕਰੋ, ਮੇਰੇ ਵਕੀਲ ਨਾਲ ਗੱਲ ਕਰੋ, ਕਿਉਂਕਿ ਉਹ ਬੰਦਾ ਕਿਸੇ ਵੀ ਤਰੀਕੇ ਦੇ ਕੋਈ ਵੀ ਜਵਾਬ ਦੇਣ ਨੂੰ ਤਿਆਰ ਨਹੀਂ ਸੀ। ਜਿਵੇਂ ਕਿ ਵਕੀਲ ਨੇ ਉਸ ਨੂੰ ਸਮਝਾਇਆ ਹੋਵੇ ਕਿ ਤੈਨੂੰ ਕਿਸੇ ਦਾ ਵੀ ਫੋਨ ਆਵੇ ਤੇ ਤੂੰ ਇਹ ਕਹਿਣਾ ਕਿ ਸਿਰਫ ਵਕੀਲ ਨਾਲ ਗੱਲ ਕਰੋ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਗਰੀਬ ਪਰਿਵਾਰ ਨੂੰ ਜਿਹੜਾ ਹੈ ਉਹ ਇਨਸਾਫ ਮਿਲ ਸਕੇ, ਇਹਨਾਂ ਦੀ ਪ੍ਰਾਪਰਟੀ ਤੇ ਜਿਹੜਾ ਪੈਸਾ ਇਹਨਾਂ ਨੇ ਲਗਾਇਆ ਸੀ ਬਣਾਉਣ ਨੂੰ ਉਹ ਮਿਲ ਸਕੇ, ਇਹਨਾਂ ਦੀ ਮਸ਼ੀਨਰੀ ਮਿਲ ਸਕੇ ਤੇ ਉਹਨਾਂ ਦਾ ਜਿਹੜਾ ਪ੍ਰੋਫਿਟ ਹੈ ਉਹ ਮਿਲ ਸਕੇ। ਸੋ ਪੁਲਿਸ ਨੂੰ ਵੀ ਬੇਨਤੀ ਲਾਵਾਂਗੇ ਕਿ ਇਹੋ ਜਿਹੇ ਜਿਹੜੇ ਕੇਸ ਨੇ ਉਹਨਾਂ ਤੋਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਇੱਕ ਮਹਿਲਾ ਲਈ ਪੁਲਿਸ ਥਾਣੇ ਚੱਕਰ ਕੱਟਣਾ, ਕਮਿਸ਼ਨਰ ਸਾਹਿਬ ਦੇ ਬਾਰ-ਬਾਰ ਪੇਸ਼ ਹੋਣਾ ਕਿਤੇ ਨਾ ਕਿਤੇ ਔਖਾ ਜ਼ਰੂਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।